ਇਹਨਾਂ ਖੇਤਾਂ ਚੋਂ ਨਿਕਲਦਾ ਸੋਨਾ, ਤੇ ਸੋਨਾ ਵੀ ਐਸਾ ਉਹ ਜਿਹੜਾ ਗੱਟਿਆਂ 'ਚ ਭਰ ਕੇ ਵਿਕਦਾ। ਤੇ ਸੋਨਾ ਕਹਿੰਦੇ ਜਿਹੜੀ ਜ਼ਮੀਨ 'ਚ ਪੈ ਗਿਆ ਨਾ, ਉਹ ਜ਼ਮੀਨ ਵੀ ਸੋਨਾ ਪੈਦਾ ਕਰਦੀ ਹੈ।
ਸਾਰੇ ਸੋਨੇ ਦੇ ਢੇਰ ਹੀ ਹੈ।
ਅੱਛਾ,
ਅਸਲ ਦੇ ਵਿੱਚ ਸੋਨੇ ਦੇ ਢੇਰ ਹੀ ਹੈ ਇਹ। ਜ਼ਮੀਨ ਨੂੰ ਸੁਧਾਰਨ ਦਾ ਇਹ ਕੰਮ ਕਰੂਗਾ। ਸ਼ੋਰੇ ਵਾਲੇ ਪਾਣੀ ਹੈ, ਖਾਰੇ ਟਿਊਬਵੈੱਲਾਂ ਦੇ ਪਾਣੀ ਖਾਰੇ ਆ ਜਿੱਥੇ, ਉਹਦੇ 'ਚ ਸਭ ਤੋਂ ਜ਼ਿਆਦਾ ਫਾਇਦੇਮੰਦ ਚੀਜ਼ ਜਿਪਸਮ ਹੈ। ਹੁਣ ਉਹਨੂੰ ਅਗਲੀਆਂ ਚੀਜ਼ਾਂ ਇਹ ਕਹਿੰਦੇ ਵੀ ਤੂੰ ਭਾਈ DAP ਵੀ ਘਟਾ ਦੇ, ਸੁਪਰ ਸਲਫਰ ਤੇਰੀ ਬੰਦ ਕਰ ਦੇ। ਉਹ ਜ਼ਹਿਰ ਪਾ ਕੇ ਜਿਹੜੀ ਉਹਨੇ ਜ਼ਮੀਨ ਖਤਮ ਕਰ ਰੱਖੀ, ਉਹ ਜ਼ਮੀਨ ਨੂੰ ਸੁਧਾਰਨ ਦਾ ਇਹ ਕੰਮ ਕਰੂਗਾ।
ਅਸਲ 'ਚ ਸੋਨੇ ਨੂੰ ਜਿਪਸਮ ਕਹਿੰਦੇ ਆ, ਤੇ ਬਾਈ ਵਰਗੇ ਕਹਿੰਦੇ ਜਿਪਸਮ ਤਾਂ ਬੰਜਰ ਜ਼ਮੀਨ ਨੂੰ ਵੀ ਬੋਲਣ ਲਾ ਦਿੰਦਾ।
ਜਦੋਂ ਆਪਾਂ ਧਰਤੀ ਤੇ ਖੰਡਾਤਾ, ਰੂੜੀ ਨੇ ਤਾਂ 6 ਮਹੀਨਿਆਂ ਬਾਅਦ ਅਸਰ ਕਰਨਾ, ਇਹਦਾ ਤਾਂ ਕੰਮ ਹੈ ਵੀ ਉਸੇ ਟਾਈਮ ਹੀ ਇਹਨੇ ਰਿਜ਼ਲਟ ਦੇਣਾ ਸ਼ੁਰੂ ਕਰ ਦੇਣਾ। ਰੈਗੂਲਰ ਕਿਸਾਨ ਨੂੰ ਕਹਿੰਦੇ ਵੀ ਪਾਈ ਚੱਲ ਪਾਈ, ਤੇਰਾ ਉਹ ਚੀਜ਼ ਨਹੀਂ ਹੁੰਦੀ, ਤੇਰੀ ਫਸਲ ਦੁੱਗਣੀ ਹੋਊਗੀ।
ਬਾਕੀ ਬਾਈ ਹੋਰੇ ਹਿੱਕ ਠੋਕ ਕੇ ਗਾਰੰਟੀ ਦਿੰਦੇ ਆ। ਉਹ ਕਹਿੰਦੇ ਸਾਡੇ ਨਾਲ ਦਾ ਜਿਪਸਮ ਮਾਰਕੀਟ ਦੇ ਵਿੱਚੋਂ ਲੱਭਿਆ ਨਹੀਂ ਲੱਭਦਾ। ਉਹ ਕਹਿੰਦੇ ਕਈ ਲੋਕ ਤਾਂ ਮਿੱਟੀ ਵੇਚਦੇ ਆ ਤੇ ਅਸੀਂ ਨਿਰਾ ਜਿਪਸਮ ਵੇਚੀਦਾ।
ਦੂਜੇ ਤਾਂ ਆਹ ਵੇਚਣਗੇ ਆਹ ਚੀਜ਼, ਤੇ ਆਪਾਂ ਆਹ ਚੀਜ਼ ਦੇਵਾਂਗੇ।
ਹੂੰ
ਇਹਨੂੰ ਆਪਾਂ ਮਿੱਟੀ ਕਹਿ ਦਿਆਂਗੇ, ਮਿੱਟੀ ਵੇਚਣਗੇ, ਮਿੱਟੀ 'ਚ ਪਾਈ ਚਲੋ, ਕੋਈ ਰਿਜ਼ਲਟ ਨਹੀਂ ਮਿਲਣਾ। ਉਹ ਕਹਿ ਦਿੰਦੇ ਵੀ 15-15 ਗੱਟੇ ਪਾਓ, 10-10 ਗੱਟੇ ਪਾਓ।
ਹੂੰ
ਨਹੀਂ, ਅਸੀਂ ਤਾਂ ਕਹਿੰਦੇ ਵੀ 5 ਗੱਟੇ ਇਹਦੇ ਪਾਓ, ਇਹਦੇ ਪਾਓ, ਰਿਜ਼ਲਟ ਮਿਲੂ।
ਜਿਪਸਮ ਦੇ
ਜ਼ਿਮੀਂਦਾਰ ਨੂੰ ਕਹਿੰਦੇ ਵੀ ਤੁਸੀਂ ਟੈਸਟ ਕਰ ਲਓ ਇਸ ਚੀਜ਼ ਦਾ। ਉਹ ਚੀਜ਼ ਨੂੰ ਆਪਾਂ ਜੀਭ ਤੇ ਨਹੀਂ ਧਰ ਸਕਦੇ।
ਕੀ ਉਹ ਕੀ ਹੁੰਦਾ?
ਕੈਮੀਕਲ ਹੁੰਦਾ ਜੀ, ਜ਼ਹਿਰ ਹੁੰਦਾ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਅੱਜ ਅਸੀਂ ਸੋਨੇ ਦੀ ਮਾਈਨ ਦੇ ਵਿੱਚ ਖੜੇ ਹਾਂ। ਸ਼ਾਇਦ ਤੁਸੀਂ ਹੈਰਾਨ ਹੋਏ ਹੋਵੋਗੇ ਕਿ ਯਾਰ ਖੜਾ ਤਾਂ ਬੀਆਬਾਨ ਜੰਗਲਾਂ ਜਿਹਾਂ ਦੇ ਵਿੱਚ ਆ, ਬੀਆਬਾਨ ਦੇ ਵਿੱਚ ਆ, ਪਰ ਸੋਨੇ ਦੀ ਖਾਣ ਦੇ ਵਿੱਚ ਕਿਵੇਂ ਖੜਾ? ਅਸੀਂ ਅਨੂਪਗੜ੍ਹ ਜ਼ਿਲ੍ਹੇ ਦੇ ਵਿੱਚ ਖੜੇ ਹਾਂ ਤੇ ਸੋਨਾ ਮੇਰੇ ਹੱਥ ਦੇ ਵਿੱਚ ਆ। ਹੁਣ ਇੱਕ ਵਾਰੀ ਫਿਰ ਹੈਰਾਨ ਹੁੰਦੇ ਹੋਵੋਗੇ ਕਿ ਯਾਰ ਇਸ ਰੰਗ ਦਾ ਜਾਂ ਇਸ ਕਲਰ ਦਾ ਸੋਨਾ ਜਿਹੜਾ ਕਿਹੜਾ ਹੁੰਦਾ? ਤਾਂ ਜਿਹੜਾ ਸੋਨਾ ਮੇਰੇ ਹੱਥ ਦੇ ਵਿੱਚ ਹੈ, ਇਹਦਾ ਨਾਮ ਜਿਪਸਮ ਆ, ਤੇ ਸੋਨਾ ਕਿਸਾਨਾਂ ਦੇ ਲਈ ਆ, ਖੇਤਾਂ ਦੇ ਲਈ ਜਿਹੜਾ ਇਹ ਸੋਨਾ ਆ, ਇਹ ਕੱਢਿਆ ਜਾਂਦਾ ਆ। ਅੱਜ ਅਸੀਂ ਜਿਸ ਮਾਈਨ ਦੇ ਵਿੱਚ ਖੜੇ ਆ ਅਨੂਪਗੜ੍ਹ ਦੇ ਵਿੱਚ, GSP Gurmeet Singh Pawar ਮਾਈਨ ਦੇ ਵਿੱਚ ਅੱਜ ਅਸੀਂ ਖੜੇ ਆ। ਪੂਰੀ ਜਾਣਕਾਰੀ ਲੈਣ ਦੇ ਲਈ ਆਏ ਆ ਕਿ ਕਿਸ ਤਰ੍ਹਾਂ ਦੇ ਨਾਲ ਜਿਪਸਮ ਦੇ ਰਾਹੀਂ ਉਪਜਾਊ ਬਣਾਇਆ ਜਾ ਸਕਦਾ ਆਪਣੀ ਜ਼ਮੀਨ ਨੂੰ, ਜਾਂ ਕਿਸ ਤਰ੍ਹਾਂ ਦੇ ਨਾਲ ਫਾਇਦੇਮੰਦ ਹੁੰਦਾ ਆ ਜ਼ਮੀਨ ਦੇ ਲਈ, ਫਸਲਾਂ ਦੇ ਲਈ ਜਿਪਸਮ। ਉਹਦੇ ਬਾਰੇ ਜਾਣਕਾਰੀ ਲੈਣ ਦੇ ਲਈ ਅੱਜ ਅਸੀਂ GSP ਮਾਈਨ ਦੇ ਵਿੱਚ ਜਿਹੜੇ ਹੈਗੇ ਆ ਉਹ ਆਏ ਆ। ਮੇਰੇ ਨਾਲ ਬਾਈ ਗੁਰਪ੍ਰੀਤ ਹੋਰੀ ਹੋਣਗੇ, ਇਹ ਤਾਂ ਸਾਰਾ ਜਿਹੜਾ ਹੈਗੇ ਇਸ ਮਾਈਨ ਦਾ ਉਹ ਦੇਖ ਰਹੇ ਗੁਰਪ੍ਰੀਤ ਬਾਈ ਹੋਰੀ ਕਰਦੇ ਨੇ। ਸਭ ਤੋਂ ਪਹਿਲਾਂ ਬਾਈ ਦਾ ਸਵਾਗਤ ਕਰਾਂਗੇ, ਫਿਰ ਅਗਲੀ ਗੱਲ ਵੱਲ ਵਧਾਂਗੇ। ਹਰ ਜਾਣਕਾਰੀ, ਹਰ ਉਹ ਸਵਾਲ ਜਿਹੜਾ ਸਾਡੇ ਕਿਸਾਨ ਭਰਾ ਦੇ ਦਿਮਾਗ ਦੇ ਵਿੱਚ ਆਉਂਦਾ, ਜਿਹੜਾ ਸਾਡੇ ਕਿਸਾਨ ਭਰਾ ਦੇ ਬਾਰੇ ਜਾਣਕਾਰੀ ਲਵਾਂਗੇ। ਮਾਈਨ ਦੇ ਵਿੱਚ ਆਉਣ ਦਾ ਮੁੱਖ ਕਾਰਨ ਵੀ ਹੈ ਕਿਉਂਕਿ ਅਸੀਂ ਜੇਕਰ ਜਿਪਸਮ ਬਾਰੇ ਜਾਣਨਾ ਤਾਂ ਅਸੀਂ ਮਾਰਕੀਟ ਦੇ ਵਿੱਚ ਵੀ ਜਾ ਸਕਦੇ ਸੀ, ਅਸੀਂ ਕਿਸੇ ਦੁਕਾਨ ਤੇ ਵੀ ਜਾ ਸਕਦੇ ਸੀ, ਪਰ ਨਹੀਂ, ਕਿਉਂਕਿ ਬੜਾ ਕੁਝ ਚੱਲਦਾ ਹੋਰ ਜਿਪਸਮ ਦੇ ਵਿੱਚ, ਕਿਉਂਕਿ ਸ਼ਿਕਾਇਤਾਂ ਵੀ ਬੜੀਆਂ ਆਉਂਦੀਆਂ ਨੇ, ਬਦਨਾਮ ਵੀ ਜਿਪਸਮ ਜਿਹੜੀ ਆ ਬੜੀ ਆ। ਤਾਂ ਅੱਜ ਸੋਚਿਆ ਕਿ ਜਿੱਥੋਂ ਨਿਕਲਦੀ ਜਿਪਸਮ, ਜਿੱਥੋਂ ਨਿਕਲਦੀ ਆ ਅਸਲ ਦੇ ਵਿੱਚ ਜਿਹੜੀ ਜੜ ਆ, ਤਾਂ ਉੱਥੇ ਕਿਉਂ ਨਾ ਜਾਇਆ ਜਾਵੇ, ਉੱਥੇ ਜਾ ਕੇ ਦੇਖਿਆ ਕਿਉਂ ਨਾ ਜਾਵੇ ਕਿ ਕਿਸ ਤਰ੍ਹਾਂ ਦੇ ਨਾਲ ਜਿਪਸਮ ਜਿਹੜੀ ਹੈਗੀ ਆ ਉਹ ਨਿਕਲਦੀ ਆ, ਕਿਸ ਤਰ੍ਹਾਂ ਦੇ ਨਾਲ ਪ੍ਰੋਡਕਸ਼ਨ ਹੁੰਦੀ ਆ, ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਕਿਸਾਨਾਂ ਤੱਕ ਪਹੁੰਚਦੀ ਆ, ਕਿਸਾਨਾਂ ਦੇ ਖੇਤਾਂ ਤੱਕ ਪਹੁੰਚਦੀ ਆ। ਤਾਂ ਸਾਰੀ ਜਾਣਕਾਰੀ ਜਿਹੜੀ ਹੈਗੀ ਅਸੀਂ ਗੁਰਪ੍ਰੀਤ ਬਾਈ ਤੋਂ ਲਵਾਂਗੇ। ਸਭ ਤੋਂ ਪਹਿਲਾਂ ਬਾਈ ਦਾ ਸਵਾਗਤ ਕਰੀਏ। ਬਾਈ, ਸਭ ਤੋਂ ਪਹਿਲਾਂ ਸਵਾਗਤ ਹੈ। ਠੀਕ ਠਾਕ ਹੋ?
ਤੁਹਾਡਾ ਬਹੁਤ ਬਹੁਤ ਸਵਾਗਤ ਹੈ ਬਾਈ, ਬਹੁਤ ਵਧੀਆ
ਇਹ ਜਿਵੇਂ ਮੈਂ ਗੱਲ ਕਰੀ ਆ ਵੀ ਮੇਰੇ ਹੱਥ ਦੇ ਵਿੱਚ ਸੋਨਾ, ਇਹ ਸੋਨਾ ਕਿਹਨਾਂ ਦੇ ਲਈ ਸੋਨਾ?
ਜੀ। ਬਿਲਕੁਲ ਸੋਨਾ ਜੀ, ਕਿਸਾਨਾਂ ਦੇ ਲਈ ਸੋਨਾ, ਜਿਹੜੇ ਧਰਤੀ ਆਪਣੀ ਜਿੱਥੇ ਬੰਜਰ ਹੈ ਉਹਦੇ ਲਈ ਸੋਨਾ ਜੀ।
ਕਿਸਾਨਾਂ ਦੇ ਲਈ। ਅੱਛਾ, ਮੈਨੂੰ ਦੱਸ ਜ਼ਰੂਰ ਦਿਓ ਇੱਕ ਵਾਰੀ ਜਿਪਸਮ ਬਾਰੇ ਕਿ ਕਿੰਨੇ, ਜਿਵੇਂ ਮੈਂ ਲਾਹੇਵੰਦ ਦੀ ਗੱਲ ਕਰੀਏ, ਫਾਇਦੇ ਦੀ ਗੱਲ ਕਰੀਏ, ਇਹ ਕਿੰਨਾ ਕੁ ਫਾਇਦੇਮੰਦ ਆ ਬਾਈ?
ਜੀ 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 ਜੀ
ਜੇਕਰ ਖੇਤੀਬਾੜੀ ਦੀ ਗੱਲ ਕਰੀਏ, ਜ਼ਮੀਨ ਦੀ ਗੱਲ ਕਰੀਏ, ਜ਼ਮੀਨ ਦੇ ਲਈ ਕਿੰਨਾ ਕੁ ਜ਼ਰੂਰੀ ਆ?
ਬਾਈ, ਜੇ 50% ਆਪਣੀ ਜ਼ਮੀਨ ਉਪਜਾਊ ਹੈ ਤੇ 50% ਉਹਨੂੰ ਇਹ ਕਰੂ, 100% ਜ਼ਮੀਨ ਨੂੰ ਉਪਜਾਊ ਕਰਨ 'ਚ ਇਹ ਸਿਉਣਾ ਕੰਮ ਕਰੂਗਾ।
100%।
100%।
ਕਿਸ ਤਰ੍ਹਾਂ ਦੇ ਨਾਲ ਕਿਹੜੀਆਂ ਕਿਹੜੀਆਂ ਜ਼ਮੀਨਾਂ ਤੇ ਜ਼ਿਆਦਾ ਜਿਹੜਾ ਜ਼ਰੂਰਤ ਹੁੰਦੀ?
ਜਿੱਥੇ ਹੁਣ ਵਾਹਣ ਕੱਲਰ ਵਾਲੇ ਆ ਗਏ, ਬੰਜਰ ਜ਼ਮੀਨ ਆ ਗਈ, ਰੋੜੀ ਹੈ ਜਿਹੜੀ ਜ਼ਮੀਨ 'ਚ, ਪੀਐਚ ਮਾਨ ਲੈਵਲ ਜ਼ਿਆਦੇ ਹੈ, ਜਿੱਥੇ ਸ਼ੋਰੇ ਵਾਲੇ ਪਾਣੀ ਹੈ, ਖਾਰੇ ਟਿਊਬਵੈੱਲਾਂ ਦੇ ਪਾਣੀ ਖਾਰੇ ਹੈ ਜਿੱਥੇ, ਉਹ ਤੋਂ ਉਹਦੇ 'ਚ ਸਭ ਤੋਂ ਜ਼ਿਆਦਾ ਫਾਇਦੇਮੰਦ ਚੀਜ਼ ਜਿਪਸਮ ਹੈ।
ਹੂੰ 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 ਹੂੰ
ਜਿੱਥੇ ਮਰਜ਼ੀ ਤੁਸੀਂ ਸਰਚਿੰਗ ਕਰੋਗੇ, ਉਹ ਜਿਪਸਮ ਦੀ ਸਰਚਿੰਗ ਆਊਗੀ ਵੀ ਇਹ ਚੀਜ਼ ਪਾਉਂਗੇ ਤਾਂ ਜ਼ਮੀਨ ਸੁਧਰੂਗੀ।
ਤੇ ਜਿਵੇਂ ਸੇਮ ਵਾਲਾ ਏਰੀਆ ਆ ਗਿਆ ਕੋਈ, ਜਿੱਥੇ ਪਾਣੀ ਜਿਹੜਾ ਖੜਾ ਹੁੰਦਾ, ਪਾਣੀ ਸੋਕਦੀ ਨਹੀਂ,
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਇਹਦੇ 'ਚ ਜ਼ਮੀਨ 'ਚ ਜਾਲੀ ਟਾਈਪ ਜਾਲੀ ਬਣਾ ਦੂਗੀ, ਜਿਹੜਾ ਪਾਣੀ ਆਪਣੇ ਜ਼ਮੀਨ 'ਚ ਮਸਾਮ ਹੈ ਉਹ ਖੋਲ੍ਹ ਦੂਗੀ, ਪਾਣੀ ਦਾ ਜਿਹੜਾ ਉਹ ਥੱਲੇ ਜਾਊਗਾ, ਪਾਣੀ ਉੱਤੇ ਨਹੀਂ ਰਹੂਗਾ।
ਪਾਣੀ ਸਾਰਾ ਦਾ ਸਾਰਾ ਜਿਹੜਾ ਥੱਲੇ।
ਪਾਣੀ ਸਾਰੇ ਦਾ ਸਾਰਾ ਆਪਣੀ ਤਹਿ ਤੋਂ ਥੱਲੇ ਜਾਊਗਾ, ਜਿੱਥੇ ਜਰਮੀਨੇਸ਼ਨ ਦੀ ਤਹਿ ਹੈ ਉਸ ਤੋਂ ਥੱਲੇ।
ਅੱਛਾ ਠੀਕ ਹੈ, ਜਿਵੇਂ ਮੈਂ ਹੁਣ ਕਿਹਾ ਕਿ ਅਸੀਂ ਜੇਕਰ ਜਾਣਕਾਰੀ ਲੈਣ ਦੇ ਲਈ ਅਸੀਂ ਕਿਸੇ ਦੁਕਾਨ ਤੋਂ ਵੀ ਜਾ ਕੇ ਇਹਦੀ ਜਾਣਕਾਰੀ ਲੈ ਸਕਦੇ ਸੀ, ਪਰ ਅਸੀਂ ਸੋਚਿਆ ਕਿ ਯਾਰ ਕਿਉਂ ਨਾ ਮਾਈਨ ਦੇ ਵਿੱਚ ਆ ਕੇ ਜਾਣਕਾਰੀ ਲੈ ਜਾਈਏ।
ਜੀ ਜੀ
ਬਾਈ ਇਹ ਨਿਕਲਦਾ ਕਿਵੇਂ? ਹੁਣ ਇਸ ਤਾਂ ਢੇਰ ਲੱਗੇ ਦੇਖ ਰਹੇ ਆ, ਇਹ ਢੇਰ ਕਿਸ ਚੀਜ਼ ਦੇ? ਕਿ ਸੋਨੇ ਦੇ ਢੇਰ ਹੀ ਆ ਇਹ?
ਇਹ ਬਾਈ ਸਾਰੇ ਸੋਨੇ ਦੇ ਢੇਰ ਹੀ ਹੈ, ਅਸਲ ਦੇ ਵਿੱਚ ਸੋਨੇ ਦੇ ਢੇਰ ਹੀ ਹੈ ਇਹ।
ਅੱਛਾ, ਹਾਂ, ਨਿਕਲਦਾ ਕਿਸ ਤਰ੍ਹਾਂ ਦੇ ਨਾਲ ਆ?
ਹਾਂਜੀ, ਨਿਕਲਦਾ ਵੀ ਜ਼ਮੀਨ 'ਚੋਂ ਇਹ ਉਤਲੀ ਤਹਿ ਤੋਂ ਮਿੱਟੀ ਹਟਾ ਕੇ ਜ਼ਮੀਨ ਦੇ ਵਿੱਚੋਂ ਖਨਨ ਕੀਤਾ ਜਾਂਦਾ ਇਹਦਾ, ਸਹੀ ਜ਼ਮੀਨ 'ਚੋਂ ਨਿਕਲਦਾ ਇਹ ਵਧੀਆ ਪਿਓਰ ਜਿਪਸਮ ਕੱਢਦਾ।
ਹੂੰ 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 ਪ੍ਰੋਡਕਸ਼ਨ ਆਪਾਂ ਚੱਲਦੇ ਫਿਰਦੇ ਗੁਰਪ੍ਰੀਤ ਬਾਈ ਜਿਹੜੀ ਹੈਗੀ ਗੱਲ ਕਰਾਂਗੇ ਤੁਹਾਡੀ ਪ੍ਰੋਡਕਸ਼ਨ ਦੀ। ਹੁਣ ਜੇਕਰ ਮੈਂ ਗੱਲ ਕਰਾਂ, ਜਿਵੇਂ ਇੱਧਰਲੇ ਪਾਸੇ ਮੇਰੀ ਨਿਗਾਹ ਜਿਹੜੀ ਹੈਗੀ ਆ ਜਾ ਰਹੀ ਆ, ਤਾਂ ਗੱਟੇ ਜਿਹੜੇ ਹੈਗਾ ਉਹ ਤੁਹਾਡੇ ਕੋਲ ਪਏ ਆ, ਜਿਪਸਮ ਪੂਰੀ ਦੀ ਪੂਰੀ ਜਿਪਸਮ ਆ।
ਜੀ ਜੀ ਬਿਲਕੁਲ ਜਿਪਸਮ ਹੈ ਜੀ ਇਹ ਸਾਰੀ।
ਅੱਛਾ, ਇੱਕ ਚੀਜ਼ ਹੋਰ ਆ, ਇੱਕ ਮੈਂ ਗੱਲ ਜਿਹੜੀ ਕਰ ਰਿਹਾ ਸੀ ਕਿ ਕਿਉਂਕਿ ਬਦਨਾਮ ਬੜੀ ਇਹ ਚੀਜ਼ ਜਿਪਸਮ, ਕਿ ਕਹਿੰਦੇ ਨੇ ਭਾਈ ਕਿਸਾਨਾਂ ਤੱਕ ਸਹੀ ਜਿਪਸਮ ਤਾਂ ਪਹੁੰਚਦੀ ਨਹੀਂ।
ਜੀ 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 ਨਹੀਂ ਨਹੀਂ ਪਹੁੰਚਦੀ।
ਬਹੁਤੇ ਲੋਕ ਕਹਿੰਦੇ ਕਿ ਯਾਰ ਇਹ ਤਾਂ ਮਿੱਟੀ ਵੀ ਗੱਟਿਆਂ 'ਚ ਪਾ ਪਾ ਹੀ ਵੇਚੀ ਜਾਂਦੇ ਹੋ, ਕਿ ਤੁਸੀਂ ਵੀ ਤਾਂ ਨਹੀਂ ਹੈ ਕਿ 50-50 ਕਿੱਲਾ ਮਿੱਟੀ ਗੱਟਿਆਂ 'ਚ ਪਾ ਪਾ ਕਿਸਾਨਾਂ ਨੂੰ ਵੇਚੀ ਜਾਂਦੇ?
ਬਿਲਕੁਲ ਜੀ। ਬਾਈ ਜੀ, ਮੈਂ ਤੁਹਾਡੇ ਕੈਮਰਾਮੈਨ ਨੂੰ ਕਹਿ ਦੂੰਗਾ ਥੋੜਾ ਕੈਮਰਾ ਜ਼ੂਮ ਕਰ ਲਓ ਬਾਈ।
ਹਾਂ।
ਹੁਣ ਦੂਜੇ ਤਾਂ ਆਹ ਵੇਚਣਗੇ ਆਹ ਚੀਜ਼, ਤੇ ਆਪਾਂ ਆਹ ਚੀਜ਼ ਦੇਵਾਂਗੇ।
ਹੂੰ ਅੱਛਾ, ਇਹ 'ਚ ਫਰਕ ਕੀ ਹੈ? ਜੇ ਤਾਂ ਮੈਂ ਆਮ ਕਿਸਾਨ ਦੀ ਤਰ੍ਹਾਂ ਜੇ ਮੈਂ ਦੇਖਾਂ, ਮੈਂ ਆਮ ਕਿਸਾਨ ਦੀ ਤਰ੍ਹਾਂ ਦੇਖਾਂ ਤਾਂ ਮੈਨੂੰ ਦੋਨੇ ਸੇਮ ਲੱਗੂ। ਮੈਂ ਚਾਹੂੰਗਾ ਕਿ ਇੱਕ ਦਾ ਰੰਗ ਚਿੱਟਾ ਜਾਂ ਇੱਕ ਦਾ ਰੰਗ ਥੋੜ੍ਹਾ ਫਰਕ ਆ।
ਹਾਂ ਹਾਂ, ਉਹ ਆਹ ਚੀਜ਼ ਵੇਚਣਗੇ ਜੀ, ਮਿੱਟੀ।
ਹੂੰ
ਇਹਨੂੰ ਆਪਾਂ ਮਿੱਟੀ ਕਹਿ ਦਿਆਂਗੇ, ਮਿੱਟੀ ਵੇਚਣਗੇ, ਮਿੱਟੀ 'ਚ ਪਾਈ ਚਲੋ ਕੋਈ ਰਿਜ਼ਲਟ ਨਹੀਂ ਮਿਲਣਾ।
ਹੂੰ
ਉਹ ਕਹਿ ਦਿੰਦੇ ਵੀ 15-15 ਗੱਟੇ ਪਾਓ, 10-10 ਗੱਟੇ ਪਾਓ।
ਹੂੰ
ਨਹੀਂ, ਅਸੀਂ ਤਾਂ ਕਹਿੰਦੇ ਵੀ 5 ਗੱਟੇ ਇਹਦੇ ਪਾਓ, ਇਹਦੇ ਪਾਓ, ਰਿਜ਼ਲਟ ਮਿਲੂਗਾ।
ਜਿਪਸਮ ਦੇ, ਮਤਲਬ ਜਿਪਸਮ ਦੇ ਨਾਮ ਦੇ ਉੱਪਰ ਜੇ ਮਾਰਕੀਟ ਦੀ ਆਪਾਂ ਗੱਲ ਗੁਰਪ੍ਰੀਤ ਬਾਈ ਕਰਦੇ ਹਾਂ ਤਾਂ ਜਿਪਸਮ ਦੇ ਨਾਮ ਦੇ ਉੱਪਰ ਮਤਲਬ ਮਿੱਟੀ ਜਿਹੜੀ ਉਹ ਵੀ ਵਿਕ ਰਹੀ ਆ।
ਮਿੱਟੀ ਵਿਕ ਰਹੀ ਹੈ ਬਈ।
ਮਿੱਟੀ
ਅਸਲ ਦੇ ਵਿੱਚ ਤੁਸੀਂ ਮਾਰਕੀਟ 'ਚ ਹੁਣ ਗਏ ਨਹੀਂ, ਤੁਸੀਂ ਇੱਥੇ ਆਏ ਹੋ ਤਾਂ ਕੋਈ ਚੀਜ਼ ਦੇ ਕਰਕੇ ਆਏ ਹੋ ਵੀ ਸਹੀ ਚੀਜ਼ ਇੱਥੇ ਮਿਲੂਗੀ ਤੁਹਾਨੂੰ।
ਅੱਛਾ, ਇਹਦੇ ਵੀ ਕੁਝ ਕਿੰਨੇ ਤਰ੍ਹਾਂ ਦੀ ਹੁੰਦੀ ਹੈ ਜਿਪਸਮ ਕਿ ਭਾਈ ਜਿਵੇਂ ਹੁਣ ਤੁਸੀਂ ਕਿਸਾਨਾਂ ਦੇ ਖੇਤਾਂ ਤੱਕ ਪਹੁੰਚਣੀ ਆ, ਉਹਦੇ ਵਿੱਚ ਵੀ ਇਹ ਹੁੰਦਾ ਵੀ ਕੁਝ ਪਰਸੈਂਟ ਮਿੱਟੀ, ਕੁਝ ਪਰਸੈਂਟ ਜਿਪਸਮ, ਇਦਾਂ ਦਾ ਕੁਝ ਵੀ ਹੁੰਦਾ ਆ?
ਨਹੀਂ ਬਈ, ਇਹ ਪਿਓਰ ਚੀਜ਼ ਦੇਵਾਂਗੇ ਆਪਾਂ। ਹਾਂ, ਤੁਹਾਨੂੰ ਮੈਂ ਲੈ ਚੱਲੂੰਗਾ ਥੋੜ੍ਹਾ, ਆਪਾਂ ਚੱਲਦੇ ਹਾਂ ਉੱਥੇ ਤੇ ਉਹ ਚੀਜ਼ ਤੁਹਾਨੂੰ ਮੈਂ ਦਿਖਾ ਦੂੰਗਾ ਵੀ ਕਿਹੜੀ ਤਹਿ ਤੋਂ ਕਿੱਥੇ ਚੱਕਦੇ ਮਿੱਟੀ ਨੂੰ, ਇਹ ਆਪਾਂ ਪਾਸੇ ਕਰਾਂਗੇ।
ਓਕੇ। ਅੱਛਾ, ਇਹ ਕੰਮ ਕਿਵੇਂ ਕਰਦੀ ਹੈ?
ਹਾਂਜੀ
ਮੈਂ ਚਾਹੂੰਗਾ ਆਪਾਂ ਜਾਣ ਤੱਕ ਆਪਾਂ ਗੱਲ ਜਿਹੜੀ ਹੈ ਜ਼ਰੂਰ ਕਰ ਲਈਏ। ਕੰਮ ਜਿਵੇਂ ਹੁਣ ਮਿੱਟੀ ਦੇ ਵਿੱਚ, ਠੀਕ ਆ, ਆਪਾਂ ਮਿੱਟੀ ਦੇ ਵਿੱਚ ਪਾਉਣ, ਜ਼ਮੀਨ ਦੇ ਵਿੱਚ ਸਾਡੀ ਦੇ ਵਿੱਚ ਪਾਤੀ, ਤਾਂ ਜ਼ਮੀਨ ਦੇ ਵਿੱਚ ਜਿਪਸਮ ਕੰਮ ਜਿਹੜਾ ਉਹ ਕਿਸ ਤਰ੍ਹਾਂ ਦੇ ਨਾਲ ਕਰਦਾ ਆ?
ਜੀ। ਇਹ ਬਈ ਜਿੱਥੇ ਤਾਂ ਜਰਮੀਨੇਸ਼ਨ ਘੱਟ ਹੈ ਬੀਆਂ ਦਾ, ਜੇ ਆਪਾਂ ਕਹਿ ਦਈਏ ਵੀ ਆਪਾਂ 25 ਕਿਲੋ ਕਣਕ ਦਾ ਬੀਜ ਪਾਇਆ, ਉੱਥੇ 20 ਕਿਲੋ ਵੀ ਨਹੀਂ ਉੱਗਿਆ ਗਾ।
ਇੱਧਰ ਚੱਲਾਂਗੇ ਆਪਾਂ।
ਹਾਂਜੀ ਹਾਂਜੀ, 20 ਕਿਲੋ ਵੀ ਨਹੀਂ ਉੱਗਿਆ ਗਾ, ਪਰ ਇਹ 25 ਦਾ 25 ਕੰਮ ਕਰੂਗਾ ਉੱਥੇ।
ਹੂੰ ਜੀ। ਹਾਂ, 25 ਦਾ 25। ਹਾਂ।
ਹਾਂਜੀ, ਤੁਹਾਨੂੰ ਮੈਂ ਉਸ ਥਾਂ 'ਤੇ ਵੀ ਲੈ ਕੇ ਚੱਲੂੰਗਾ ਜਿਹੜੇ ਜ਼ਿਮੀਂਦਾਰ ਨੇ ਪਵਾਇਆ ਸੀਗਾ ਅਤੇ ਉਹਦਾ ਆਪਾਂ ਰਿਜ਼ਲਟ ਵੇਖਾਂਗੇ।
ਹੂੰ।
ਇੱਕ ਪਾਸੇ ਨਹੀਂ ਪਵਾਇਆ ਸੀ, ਇਹ ਜ਼ਿਮੀਂਦਾਰ ਨੂੰ ਕਹਿ ਦਿੰਦੇ ਹਾਂ ਵੀ ਇੱਕ ਪਾਸੇ ਤੂੰ ਭਾਈ ਪਾ ਲਾ ਅਤੇ ਇੱਕ ਪਾਸੇ ਨਾ ਪਾ।
ਅੱਛਾ, ਵੀ ਇੱਕ ਪਾਸੇ ਇਹਨੂੰ ਪਾ ਕੇ ਦੇਖ ਲੈ, ਇੱਕ ਪਾਸੇ ਨਾ।
ਹਾਂ ਬਸ, ਹਾਂ, ਕਿਉਂਕਿ ਆਪਾਂ ਯੂਨੀਵਰਸਿਟੀ ਤੋਂ ਲੈਬ ਟੈਸਟ ਕਰਾ ਲਈ। ਅਸਲ ਦੇ ਵਿੱਚ ਵੇਖਿਆ ਜਾਵੇ ਤਾਂ ਪੈਂਡਾ ਆਪਣਾ ਜ਼ਿਮੀਂਦਾਰ ਹੀ ਹੈ ਜਿਹੜਾ ਪਾ ਕੇ ਰਿਜ਼ਲਟ ਪ੍ਰੈਕਟੀਕਲ ਜ਼ਿਮੀਂਦਾਰ ਹੀ ਕਰੂਗਾ।
ਹਾਂ, ਉਹੀ ਦੱਸ ਸਕਦਾ ਨਾ ਕਿ ਕਿੰਨਾ ਕੁ ਭਾਈ ਮੈਨੂੰ ਫਰਕ ਜਿਹੜਾ ਹੋਗਾ ਪਿਆ।
ਹਾਂ ਹਾਂ ਹਾਂ, ਜ਼ਿਮੀਂਦਾਰ ਨੂੰ ਅਸੀਂ ਇਹ ਕਹਿੰਦੇ ਵੀ ਤੂੰ ਕਿੱਲੇ 'ਚ ਹੀ ਟਰਾਇਲ ਲਾ ਕੇ ਦੇਖ ਲੈ, ਤੈਨੂੰ ਫਰਕ ਨਜ਼ਰ ਆਊਗਾ।
ਹਾਂ। ਅੱਛਾ, ਕਿੰਨਾ ਕੁ ਹੁਣ ਜੇ ਤੁਸੀਂ ਜ਼ਿਮੀਂਦਾਰਾਂ ਦੇ ਨਾਲ ਜਿਹੜੀ ਹੈਗੀ ਆ ਗੱਲਬਾਤ ਕੀਤੀ ਆ ਤਾਂ ਫਰਕ ਤੋਂ ਕਿੰਨਾ ਕੁ ਲੱਗਿਆ? ਜੇਕਰ ਉਹ ਉਸ ਜਦੋਂ ਫਸਲ ਹੁੰਦੀ ਹੈ ਤਾਂ ਫਸਲ ਦੇ ਵਿੱਚ ਕਿੰਨਾ ਕੁ ਫਰਕ ਪੈਂਦਾ ਕਿ ਭਾਈ ਝਾੜ ਦਾ ਇੰਨਾ ਫਰਕ ਪਿਆ, ਕਿੰਨਾ ਫਰਕ ਪਿਆ ਕੁਛ?
ਇੱਕ ਤਾਂ ਬਈ ਇੱਕ ਪੁੰਨ ਤੇ ਨਾਲੇ ਫਲੀਆਂ, ਦੋ ਚੀਜ਼ਾਂ।
ਹਾਂ ਹਾਂ।
ਹੁਣ ਇੱਕ ਇਹ ਪਵਾਵਾਂਗੇ, ਨਾਲੇ ਤਾਂ ਅਗਲੇ ਦੀ ਜਿਹੜੀਆਂ ਜ਼ਹਿਰ ਪਾਈ ਜਾਂਦਾ ਉਹ ਜ਼ਹਿਰ ਨੂੰ ਖਤਮ ਕਰ ਦੂਗਾ ਇਹ, ਅਤੇ ਜਿਹੜਾ ਟਿਊਬਵੈੱਲਾਂ ਦਾ ਪਾਣੀ ਲਾਈ ਜਾਂਦਾ ਖਾਰਾ, ਉਹਨੂੰ ਉਹ ਖਤਮ ਕਰ ਦੂਗਾ, ਉਹ ਜ਼ਮੀਨ ਸੁਧਰਨ ਲੱਗ ਜੂਗੀ।
ਹੂੰ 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 ਹੂੰ।
ਅਤੇ ਹੁਣ ਉਹਨੂੰ ਅਗਲੀਆਂ ਚੀਜ਼ਾਂ ਇਹ ਕਹਿੰਦੇ ਵੀ ਤੂੰ ਭਾਈ DAP ਵੀ ਘਟਾ ਦੇ, ਸੁਪਰ ਸਲਫਰ ਤੇਰੀ ਬੰਦ ਕਰ ਦੇ।
ਠੀਕ ਹੈ।
ਹਾਂਜੀ, ਉਹਨੂੰ ਜੇ ਉਹ ਜ਼ਹਿਰ ਪਾ ਕੇ ਜਿਹੜੀ ਉਹਨੇ ਜ਼ਮੀਨ ਖਤਮ ਕਰ ਰੱਖੀ, ਉਹ ਜ਼ਮੀਨ ਨੂੰ ਸੁਧਾਰਨ ਦਾ ਇਹ ਕੰਮ ਕਰੂਗਾ।
ਮਤਲਬ ਜਿਹੜੀਆਂ ਉਹ ਜ਼ਹਿਰਾਂ ਪਾ ਰਿਹਾ, ਜਿਹੜੀਆਂ ਉਹਨੂੰ ਆਪਾਂ ਕਹਿੰਦੇ ਕਿ ਯਾਰ ਇਹ ਕੰਮ ਕਰਦਾ।
ਬਿਲਕੁਲ ਜੀ।
ਹੂੰ। ਅੱਛਾ, ਇੱਕ ਚੀਜ਼ ਆ, ਜਿਵੇਂ ਹੁਣ ਤੁਸੀਂ ਖਾਰ ਦੀ ਗੱਲ ਕਰੀ ਆ, ਕਿਹੜਾ ਬਾਣਾ ਦੇ ਵਿੱਚ ਜਿਵੇਂ ਹੈਗਾ, ਆਪਾਂ ਅੱਗੇ ਜਾਣਾ, ਜਿਵੇਂ ਹੁਣ ਬਾਣਾ ਦੇ ਵਿੱਚ ਜਿਹੜਾ ਹੈਗਾ ਲੂਣ ਆ, ਫਿਰ ਇਹ ਲੂਣ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਕੰਮ ਕਰਦਾ, ਉਹਨੂੰ ਥੱਲੇ ਕਿਸ ਤਰ੍ਹਾਂ ਦੇ ਨਾਲ ਲਿਜਾਂਦਾ ਬਾਈ?
ਹਾਂਜੀ ਹਾਂਜੀ, ਅੱਗੇ ਚੱਲਦੇ। ਹਾਂਜੀ, ਇਹ ਮਸਾਮ ਖੋਲ ਦੋ, ਜਿੱਥੇ ਆਪਣਾ ਹੁਣ ਜ਼ਮੀਨ ਦੇ ਉੱਤਲੀ ਤਹਿ ਤੇ ਆਪਣੀ ਆ ਜਿਵੇਂ ਮਿੱਟੀ ਪਈ ਹੈ, ਇਸ ਤਰ੍ਹਾਂ ਨੂਣ ਵਾਂਗੂ ਆ ਜਾਂਦਾ ਵੀ ਮਤਲਬ ਸੋਰਾ ਦਿਸਣ ਲੱਗ ਜਾਂਦਾ ਆਪਾਂ ਨੂੰ, ਆਮ ਹੀ ਦਿਸਣ ਲੱਗ ਜਾਂਦਾ।
ਹੂੰ ਹੂੰ
ਆਮ ਬੰਦੇ ਨੂੰ ਵੀ ਜਿਹੜਾ ਖੇਤੀ ਨਹੀਂ ਕਰਦਾ ਉਹਨੂੰ ਵੀ ਪਤਾ ਲੱਗ ਜਾਂਦਾ ਵੀ ਇੱਥੇ ਸੋਰਾ ਆ ਗਿਆ।
ਹੂੰ ਹੂੰ ਹੂੰ
ਜਦੋਂ ਆਪਾਂ ਧਰਤੀ ਤੇ ਖੰਡਾਤਾ, ਰੂੜੀ ਨੇ ਤਾਂ 6 ਮਹੀਨਿਆਂ ਬਾਅਦ ਅਸਰ ਕਰਨਾ, ਇਹਦਾ ਤਾਂ ਕੰਮ ਹੈ ਵੀ ਉਸੇ ਟਾਈਮ ਹੀ ਇਹਨੇ ਰਿਜ਼ਲਟ ਦੇਣਾ ਸ਼ੁਰੂ ਕਰ ਦੇਣਾ।
ਹੂੰ।
ਜਿਹੜੀ ਤਹਿ ਆਪਣੀ ਜ਼ਮੀਨ ਦੀ, ਉਹ ਜਰਮੀਨੇਸ਼ਨ ਦੀ ਤਹਿ ਹੈ, ਫਸਲ ਦੀ ਜੜ੍ਹ ਦੀ ਤਹਿ, ਉਸ ਤੋਂ ਥੱਲੇ ਘੱਲ ਦੇਣਾ ਇਹਨੇ, ਉਦੋਂ ਮੁੜ ਕੇ ਤਾਂ ਨਹੀਂ ਆਉਣ ਦਿੰਦਾ।
ਠੀਕ ਹੈ,
ਰੈਗੂਲਰ ਕਿਸਾਨ ਨੂੰ ਕਹਿੰਦੇ ਵੀ ਪਾਈ ਚੱਲ ਪਾਈ, ਤੇਰਾ ਉਹ ਚੀਜ਼ ਨਹੀਂ ਹੁੰਦੀ, ਤੇਰੀ ਫਸਲ ਦੁੱਗਣੀ ਹੋਊਗੀ।
ਕਿਆ ਬਾਤ ਹੈ। ਅੱਛਾ, ਇੱਕ ਚੀਜ਼ ਹੋਰ ਦੱਸੋ, ਜਿਵੇਂ ਹੁਣ ਬਾਈ ਵਾਹਣ ਵੀ ਵੱਖੋ ਵੱਖ ਹੁੰਦੇ ਆ ਹਨਾ, ਕਿ ਇਹ ਨਹੀਂ ਹੈਗਾ ਕਿ ਇੱਕ ਵਾਹਣ ਦੇ ਵਿੱਚ ਕਿਸੇ ਦੇ ਵਿੱਚ ਕਿਉਂਕਿ ਜ਼ਿਆਦਾ ਜ਼ਹਿਰਾਂ ਜਿਹੜੀਆਂ ਵਰਤੀਆਂ ਜਾਂਦੀਆਂ ਹੁੰਦੀਆਂ, ਜਿਹੜੇ ਜਾਂ ਕੋਈ ਵਾਹਣ ਜ਼ਿਆਦਾ ਸੇਮ ਵਾਲੇ ਆ, ਤਾਂ ਮਤਲਬ ਉਹ ਉਸ ਤਰ੍ਹਾਂ ਦੇ ਨਾਲ ਗੱਲ ਕਰਾਂ ਵੀ ਕਿਸ ਤਰ੍ਹਾਂ ਦੇ ਨਾਲ ਪਾਇਆ ਜਾਵੇ, ਪਾਉਣ ਦਾ ਢੰਗ ਤਰੀਕਾ ਕੀ ਹੁੰਦਾ?
ਹਾਂਜੀ ਹਾਂ। ਹੂੰ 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 ਹੂੰ
ਜਿਵੇਂ ਤੁਸੀਂ ਕਿਹਾ ਕਿ ਇਹਦਾ ਕੋਈ ਹੱਥਾਂ ਦੇ ਨਾਲ ਜਿਹੜਾ ਹੈਗਾ ਇਹਨੂੰ ਖਿਲਾਰਿਆ ਜਾਂਦਾ, ਕਿਸ ਤਰ੍ਹਾਂ ਦੇ ਨਾਲ ਖਿਲਾਰਿਆ ਜਾਂਦਾ, ਕਦੋਂ ਖਿਲਾਰਿਆ ਜਾਂਦਾ?
ਹੁਣ ਜ਼ਿਮੀਂਦਾਰ ਨੂੰ ਮੈਂ ਤੁਹਾਨੂੰ ਦੱਸ ਦਿੰਦਾ ਵੀ ਗੋਲੀ ਵਾਲਾ ਜਿਪਸਮ ਕਹਿ ਦਿੰਦੇ ਆ, ਵੀ ਜ਼ਿਮੀਂਦਾਰ ਕਹਿੰਦੇ ਵੀ ਭਾਈ ਤੁਸੀਂ ਗੋਲੀ ਵਾਲਾ ਜਿਪਸਮ ਸਾਨੂੰ ਦੇ ਦਿਓ।
ਹਾਂ,
ਅਸੀਂ ਕਿਹਾ ਵੀ ਦੇ ਦਈਏ, ਪਰ ਨਹੀਂ, ਅਸੀਂ ਕਿਸਾਨਾਂ ਨਾਲ ਧੋਖਾ ਨਹੀਂ ਕਰ ਸਕਦੇ।
ਕਿਉਂ, ਉਹ 'ਚ ਕਿਵੇਂ ਧੋਖਾ?
ਅਸਲ ਦੇ ਜਿਪਸਮ 5% ਹੀ ਆ, ਉਹ ਜਿਪਸਮ ਹੈ ਨਹੀਂਗਾ ਪੂਰੇ ਗੱਟੇ ਦੇ ਵਿੱਚ 5%, ਬਾਕੀ ਵੀ ਕੈਮੀਕਲ ਹੀ ਹੈ।
ਪੂਰੇ ਗੱਟੇ ਦੇ ਵਿੱਚ 5%, ਬਾਕੀ ਕੀ ਆ? ਅੱਛਾ ਜੀ, ਜਿਪਸਮ ਦੇ ਨਾਂ ਤੇ ਵੀ ਕਿਵੇਂ?
ਹਾਂਜੀ, ਕੈਮੀਕਲ ਰਹਿਤ ਹੈ ਇਹ ਚੀਜ਼। ਮੈਂ ਤੁਹਾਨੂੰ ਆਪਦੀ ਜੀਭ 'ਤੇ ਲਾ ਕੇ ਟੈਸਟ ਕਰਾ ਸਕਦਾ।
ਹੂੰ
ਜ਼ਿਮੀਂਦਾਰ ਨੂੰ ਕਹਿੰਦੇ ਵੀ ਤੁਸੀਂ ਟੈਸਟ ਕਰ ਲਓ ਇਸ ਚੀਜ਼ ਦਾ।
ਹੂੰ
ਬਸ ਉਹ ਚੀਜ਼ ਨੂੰ ਆਪਾਂ ਜੀਭ 'ਤੇ ਨਹੀਂ ਧਰ ਸਕਦੇ।
ਇਹ ਕੀ, ਕਿਉਂ, ਕੀ ਉਹ ਕੀ ਹੁੰਦਾ?
ਕੈਮੀਕਲ ਹੁੰਦਾ ਜੀ, ਜ਼ਹਿਰ ਹੁੰਦਾ।
ਅੱਛਾ, ਮੈਂ ਵੀ ਦੇਖ ਲਾਂ। ਅੱਛਾ, ਉਹ ਕੈਮੀਕਲ ਹੁੰਦਾ ਇਸ ਤਰ੍ਹਾਂ ਜੀਭ ਤੇ ਨਹੀਂ ਧਰਿਆ ਜਾ ਸਕਦਾ।
ਹਾਂਜੀ ਹਾਂਜੀ ਹਾਂਜੀ, ਨਹੀਂ ਧਰਿਆ।
ਤਾਂ ਪਰ ਪਾਉਣ ਦਾ ਢੰਗ ਤਰੀਕਾ ਤੁਸੀਂ ਦੱਸ ਰਹੇ ਸੀ।
ਪਾਉਣ ਦਾ ਮੈਂ ਕਹਿੰਦਾ ਵੀ ਆਪਾਂ ਇੱਕ ਕਿੱਲੇ 'ਚ 5 ਗੱਟੇ ਪਾਉਣੇ ਆ।
ਠੀਕ ਹੈ।
ਟਰਾਲੀ 'ਚ ਖੰਨਾ ਲਓ, ਹਲਕਾ ਪਾਣੀ ਦਾ ਛਿੱਟਾ ਲਾ ਲਓ ਅਤੇ ਮਗਰ ਟਰਾਲੀ ਦੇ ਬੈਠੇ ਦੋ ਬੰਦੇ ਬੈਠੇ ਖਿਲਾਰੀ ਜਾਣਗੇ।
ਠੀਕ ਹੈ। 5 ਗੱਟੇ ਜਿਹੜੇ ਆ ਪੂਰੀ ਟਰਾਲੀ ਦੇ ਵਿੱਚ ਖਿਲਾਰ ਲੈਣੇ ਆ ਇੱਕ ਕਿੱਲੇ ਦੇ ਹਿਸਾਬ ਦੇ ਨਾਲ।
ਹਾਂ, ਇੱਕ ਕਿੱਲੇ ਦੇ ਹਿਸਾਬ ਨਾਲ। ਹਾਂ,
ਠੀਕ ਹੈ, ਉਹਦੇ ਤੇ ਪਾਣੀ ਦਾ ਛਿੜਕਾਅ ਜਿਹੜਾ ਕਰ ਲਿਆ।
ਹਲਕਾ ਛਿੜਕਾਅ ਕਰੋ।
ਹਾਂ,
ਵੀ ਹੁਣ ਜਿਵੇਂ ਆਪਾਂ ਯੂਰੀਆ ਦੇ ਨਾਲ ਵੀ ਇਹਨੂੰ ਪਾ ਸਕਦੇ ਹਾਂ, ਪਾਣੀ ਦੇ ਅੱਗੇ ਅੱਗੇ ਯੂਰੀਆ 'ਚ ਰਲਾ ਕੇ ਵੀ ਯੂਰੀਆ ਦੇ ਨਾਲ ਚਿਪ ਜੂਗਾ, ਯੂਰੀਆ ਦੇ ਨਾਲ ਵੀ ਪਾ ਸਕਦੇ।
ਯੂਰੀਆ ਦੇ ਨਾਲ ਵੀ ਪਾ ਸਕਦੇ ਆ।
ਹਾਂਜੀ ਹਾਂਜੀ।
ਪਾਉਣ ਦਾ ਟਾਈਮ ਕਿਹੜਾ ਆ?
ਇਹ ਫਸਲ ਬਿਜਾਈ ਤੋਂ ਪਹਿਲਾਂ ਜਿਸ ਟਾਈਮ ਆਪਾਂ ਪਾਣੀ ਲਾਓ, ਇਹ ਨਾ ਹੋਵੇ ਵੀ ਫਸਲ ਅਗਲਾ ਮਹੀਨੇ ਬਾਅਦ ਪਾਣੀ ਲਾਵੇ ਇਹ ਜਿਪਸਮ ਪਾ ਕੇ, ਪਰੰਤੂ ਦੂਜੇ ਤੀਜੇ ਦਿਨ ਪਾਣੀ ਲਾ ਦੇਵੇ।
ਹੂੰ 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 ਦੂਜੇ ਤੀਜੇ ਦਿਨ ਪਾਣੀ ਲੱਗਣਾ ਜਿਹੜਾ।
ਹਾਂਜੀ ਹਾਂਜੀ, ਖੜੀ ਫਸਲ 'ਚ ਵੀ ਇਹ ਪਾਵੇ। ਮੈਂ ਤਾਂ ਕਹਿੰਦਾ ਵੀ ਖੜੀ ਫਸਲ 'ਚ ਆਪਣੇ ਝੋਨੇ ਵਾਲੇ ਵਾਹਣ ਪਾਣੀ ਖੜੇ ਆ ਜਿੱਥੇ, ਉੱਥੇ ਵੀ ਪਾਉਣ।
ਅੱਛਾ, ਜਿਹੜੇ ਕਿਸਾਨ ਫਿਰ ਨਤੀਜਾ ਦੇਖਦੇ ਆ, ਆਪਾਂ ਚੱਲਦੇ ਆ ਬਾਈ, ਜਿਹੜੇ ਕਿਸਾਨ ਰਿਜ਼ਲਟ ਦੇਖਦੇ ਆ ਗੁਰਪ੍ਰੀਤ ਬਾਈ, ਫਿਰ ਉਹ ਕਿਸਾਨ ਤੁਹਾਡੇ ਕੋਲ ਤਾਂ ਜਿਹੜਾ ਹੈਗਾ ਆਉਂਦੇ ਹੋਣਗੇ, ਹਾਲਾਂਕਿ ਤੁਸੀਂ ਪੈਂਪਲੇਟ ਦੇ ਉੱਪਰ ਵੀ ਜਿਹੜਾ ਹੈਗਾ ਉਹਨਾਂ ਦੇ ਕਿਸਾਨਾਂ ਦੇ ਰਿਵਿਊ ਲਏ ਆ, ਉਹ ਫਿਰ ਕਿਸਾਨ ਕੀ ਕਹਿੰਦੇ ਆ ਤੁਹਾਨੂੰ?
ਰਿਵਿਊ ਲਏ ਆ ਜੀ।
ਆਪਾਂ ਥੱਲੇ ਜਾਵਾਂਗੇ ਬਾਈ।
ਹਾਂਜੀ ਹਾਂਜੀ ਹਾਂਜੀ
ਹਾਂ, ਤਾਂ ਉਹ ਫਿਰ ਕਿਸਾਨ ਆ ਕੇ ਤੁਹਾਨੂੰ ਜਿਹੜਾ ਉਹ ਕੀ ਕੀ ਆਖਦੇ ਆ, ਕੀ ਕਹਿੰਦੇ ਆ ਵੀ ਕਿੰਨਾ ਕਿੰਨਾ ਸਾਡਾ ਫਰਕ ਪਿਆ? ਹਾਲਾਂਕਿ ਚਲੋ ਠੀਕ ਆ, ਬੰਦਾ ਕਹਿੰਦਾ ਨਾ ਬਈ ਜਿਹੜੀ ਘੁਮਿਆਰੀ ਆ ਉਹ ਤਾਂ ਆਪਦੇ ਭਾਂਡੇ ਨੂੰ ਜਿਹੜਾ ਸਲਾਉਂਦੀ ਹੁੰਦੀ ਆ, ਤੁਸੀਂ ਤਾਂ ਕਹਿਣਾ ਹੀ ਆ ਕਿ ਜਿਵੇਂ ਤੁਸੀਂ ਕਹਿਣਾ ਕਿ ਦੁੱਗਣੀ ਫਸਲ ਹੋਊਗੀ, ਤੁਸੀਂ ਤਾਂ ਕਹਿਣਾ ਕਿ ਦੁੱਗਣੀ ਫਸਲ ਹੋਊ, ਪਰ ਜਿਹੜੇ ਕਿਸਾਨਾਂ ਦੇ ਹੁਣ ਤੱਕ ਦੇ ਰਿਵਿਊ ਆਏ ਆ, ਕਿਸਾਨ ਜਿਹੜੇ ਉਹ ਕੀ ਕਹਿੰਦੇ ਆ?
ਹਾਂਜੀ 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 ਹਾਂਜੀ। ਕਿਸਾਨ ਕਹਿੰਦੇ ਵੀ ਸਾਨੂੰ ਤਾਂ ਇਹ ਚੀਜ਼ ਅਸਲ 'ਚ ਮਿਲੀ ਨਹੀਂ ਗੀ, ਅਸੀਂ ਤਾਂ 15-15 ਗੱਟੇ ਪਾਉਂਦੇ ਹੁੰਦੇ ਸੀਗੇ।
ਅੱਛਾ ਅੱਛਾ, ਜਿਪਸਮ ਦੇ 15 15।
ਹਾਂ, 15-15 ਗੱਟੇ ਉਦੋਂ ਮਿਲਦੇ ਵੀ ਸਸਤੇ ਹੁੰਦੇ ਸੀਗੇ। ਮੈਂ ਹੁਣ ਤੁਹਾਨੂੰ ਦਿਖਾਈ ਜਾਂਦਾ ਵੀ ਉਹ ਆਹ ਚੀਜ਼ ਮਿਲਦੀ ਸੀਗੀ।
ਠੀਕ ਹੈ,
ਹਾਂ, ਅਤੇ ਹੁਣ ਆਹ ਚੀਜ਼ ਅਸੀਂ ਦੇਈ ਜਾਂਦੇ ਹੁਣ।
ਕਿਆ ਬਾਤ ਹੈ। ਹਾਂ, ਹੁਣ ਮੈਨੂੰ ਦਿਖਾਓ ਜ਼ਰੂਰ।
ਹਾਂਜੀ,
ਇਹ ਕੱਢਣ ਦਾ ਮਤਲਬ ਹੁਣ ਤੁਹਾਨੂੰ ਦੱਸਾਂ ਦਰਸ਼ਕੋ ਕਿ ਕੱਢਣ ਦਾ ਢੰਗ ਤਰੀਕਾ ਕਿਸ ਕਿਸ ਤਰ੍ਹਾਂ ਦੇ ਨਾਲ ਜਿਪਸਮ ਨਿਕਲਦਾ। ਜਿਵੇਂ ਤੁਹਾਨੂੰ ਗੱਲ ਕਰੀ ਸੀ ਕਿ ਅਸੀਂ ਦੁਕਾਨ ਤੇ ਜਾ ਕੇ ਵੀ ਜਿਪਸਮ ਦਾ ਤਾਂ ਦਿਖਾ ਸਕਦੇ ਸੀ, ਪਰ ਹੁਣ ਅਸਲ ਦੇ ਵਿੱਚ ਜਿਹੜਾ ਹੈਗਾ ਜੜ, ਜਿਵੇਂ ਕਹਿੰਦੇ ਕਿ ਜੜ ਤੋਂ ਫੜਨ ਦੀ ਕੋਸ਼ਿਸ਼ ਕੀਤੀ ਕਿ ਭਈ ਨਿਕਲਦਾ ਕਿਵੇਂ ਹੈ, ਕਿੰਨਾ ਕੁ ਸਹੀ ਹੁੰਦਾ। ਹੁਣ ਤੁਸੀਂ ਸਾਨੂੰ ਦੱਸ ਦਿਓ ਬਾਈ, ਜਾਣਕਾਰੀ ਦਿਓ।
ਹੁਣ ਮੈਂ ਤੁਹਾਨੂੰ ਕਹਿ ਦੇਣਾ ਵੀ ਇੱਕ ਪਰਮਾਤਮਾ ਨੇ ਇਹ ਚੀਜ਼ ਬਣਾਈ ਹੈ ਵੀ ਪਰਮਾਤਮਾ ਨੇ ਉਹ ਵੀ ਧਰਤੀ ਬਣਾਈ ਹੈ ਜਿੱਥੇ ਬੰਜਰ ਹੈ।
ਹਾਂ ਬਿਲਕੁਲ,
ਪਰਮਾਤਮਾ ਨੇ ਇਹ ਵੀ ਧਰਤੀ ਬਣਾਈ ਹੈ। ਇੱਕ ਪਾਸੇ ਤਾਂ ਬਣਾਤੀ ਵੀ ਇਹੀ ਚੀਜ਼ ਉਹਨੂੰ ਸੁਧਾਰੂਗੀ ਜਿੱਥੇ ਬੰਜਰ ਹੈ, ਇਹੀ ਸੁਧਾਰੂਗੀ ਉਹ ਜ਼ਮੀਨ ਹੈ, ਉਹ ਵੀ ਪਰਮਾਤਮਾ ਨੇ ਬਣਾਈ ਹੈ, ਇਹ ਵੀ ਪਰਮਾਤਮਾ ਨੇ ਬਣਾਈ ਹੈ।
ਇਹੀ ਸੁਧਾਰੂਗੀ। ਹਾਂ ਬਿਲਕੁਲ।
ਇਹ ਕੋਈ ਮੈਂ ਨਹੀਂ ਬਣਾਈ, ਤੁਸੀਂ ਨਹੀਂ ਬਣਾਈ, ਪਰਮਾਤਮਾ ਨੇ ਬਣਾਈ ਹੈ ਜੀ।
ਹਾਂ, ਹੁਣ ਸਾਨੂੰ ਦੱਸ ਦਿਓ ਜੀ।
ਹੁਣ ਆਹ ਦੇਖ ਲਓ ਤੁਸੀਂ, ਆਹ ਲਹਿ ਚੋਂ ਅਸੀਂ ਮਾਲ ਚੱਕਾਂਗੇ ਇਸ ਤੋਂ।
ਹਾਂ, ਅੱਛਾ, ਠੀਕ ਹੈ,
ਆਹ ਦੇਖੋ ਤੁਸੀਂ। ਹਾਂਜੀ,
ਇਹ ਜਿਪਸਮ ਆ ਜਿਹੜਾ ਨਿਕਲ ਰਿਹਾ।
ਹਾਂਜੀ, ਇਹ ਜਿਪਸਮ ਹੈ ਜੀ। ਹਾਂਜੀ, ਆਹ ਦੇਖੋ ਜੀ,
ਓਕੇ, ਇਹਦਾ ਅੱਛਾ ਕਲਰ ਦਾ ਮੈਨੂੰ ਫਰਕ ਜ਼ਰੂਰ ਦੱਸ ਦਿਓ, ਫਰਕ ਕਿ ਕਿਸ ਤਰ੍ਹਾਂ ਦੇ ਨਾਲ ਕਲਰ ਦਾ ਬਾਈ? ਇਹ ਕਲਰ ਦਾ ਫਰਕ ਆ ਹਨਾ ਥੋੜਾ ਬਹੁਤਾ।
ਆਹ ਦੇਖੋ ਜੀ। ਹਾਂਜੀ ਹਾਂਜੀ ਹਾਂਜੀ, ਇਹ ਅੱਡ ਅੱਡ ਮਿਕਸਿੰਗ ਹੁੰਦੀ। ਆਹ ਜਾਲੀ ਹੈ ਨਾ ਜਿਹੜੀ, ਆਹ ਪਿਓਰਿਟੀ ਕੁਆਲਿਟੀ ਹੈ ਇਹਦੀ।
ਓਕੇ ਜੀ,
ਆਹ ਜਾਲੀ ਜਿਹੜੀ ਵਿੱਚ ਦਿਸੂਗੀ ਤੁਹਾਨੂੰ, ਇਹ ਮਿੱਟੀ 'ਚ ਜਾਲੀ ਟਾਈਪ ਜਾਲੀ ਬਣਾ ਦੂਗੀ ਇਹ।
ਮਿੱਟੀ ਦੇ ਵਿੱਚ।
ਹਾਂਜੀ, ਜਿਹੜੇ ਆਪਣੇ ਸੂਖਸ਼ਮ ਜੀਵ ਹੈ ਜਿਹੜੇ ਥੱਲੇ ਧਰਤੀ 'ਚ, ਜਿਹੜੇ ਆਪਾਂ ਮਿੱਤਰ ਕੀਟ ਕਹਿ ਦਿੰਦੇ ਜੀ, ਹਾਂ, ਉਹਨਾਂ ਨੂੰ ਇਹ ਬਰਕਰਾਰ ਰੱਖੂ, ਜਿਉਂਦਾ ਰੱਖੂਗੀ, ਉਹਨਾਂ ਨੂੰ ਜਿਉਂਦਾ ਰੱਖੂਗੀ, ਕਿਉਂਕਿ ਧਰਤੀ 'ਚ ਗਰਮੀ ਨਹੀਂ ਪੈਦਾ ਕਰਨ ਦਿੰਦਾ ਇਹ।
ਹਾਂ, ਮਿੱਤਰ ਕੀੜੇ, ਹਾਂ, ਉਹਨਾਂ ਨੂੰ ਜਿਉਂਦਾ ਰੱਖਦੀ। ਹੂੰ ਹੂੰ ਹੂੰ
ਧਰਤੀ 'ਚ ਠੰਡਕ ਰਹੂਗੀ, ਜਿਹਦੇ ਕਰਕੇ ਉਹ ਜੀਵਤ ਰਹਿਣਗੇ।
ਹੂੰ ਬਿਲਕੁਲ। ਤੁਸੀਂ ਜੀ ਹੂੰ
ਫਸਲ ਜੇ ਆਪਣੀ ਜ਼ਮੀਨ ਸੁਧਰ ਗਈ, ਜੇ ਆਪਣੇ ਕੋਲੇ ਸੰਦ ਬਣਾਇਆ ਪ੍ਰਮਾਤਮਾ ਨੇ, ਆਪਾਂ ਨੂੰ ਇੱਕ ਧਰਤੀ ਮਾਂ ਦਾ ਦਰਜਾ ਦਿੱਤਾ ਅਤੇ ਉਹਨੂੰ ਆਪਾਂ ਜੇ ਬਰਕਰਾਰ ਰੱਖਾਂਗੇ ਤਾਂ ਫਸਲ ਤਾਂ ਉਹਨੇ ਉਸੇ ਚੀਜ਼ ਨਹੀਂ ਦੇਣੀ ਆਪਾਂ ਨੂੰ।
ਬਿਲਕੁਲ, ਹੂੰ ਉਹ ਜੀ ਨੇ ਦੇਣੀ ਆ।
ਹਾਂ,
ਅੱਛਾ, ਤੁਸੀਂ ਵੀ ਰੈਕਮੈਂਡ ਕਰਦੇ ਹੋ, ਤੁਸੀਂ 5 ਗੱਟੇ ਰੈਕਮੈਂਡ ਕਰਦੇ ਹੋ ਪ੍ਰਤੀ ਏਕੜ, ਤੇ ਮਤਲਬ ਕਿੰਨਾ ਸਮਾਂ ਪਾਉਂਦਾ ਰਹਿਣਾ ਚਾਹੀਦਾ ਕਿਸਾਨ ਨੂੰ, ਕਿ ਕਿੰਨਾ ਮਤਲਬ ਹਰ ਸਾਲ ਰੈਕਮੈਂਡ ਕਰਦੇ ਹੋ ਜਾਂ?
ਹਾਂਜੀ ਹਾਂਜੀ, ਪੰਜ ਪੰਜ ਹਰ ਸਾਲ, ਹਰ ਸਾਲ, ਕਿਉਂਕਿ ਉਹ ਚੀਜ਼ ਜਿਹੜੀ ਉੱਥੇ ਪੂਰੀ ਐਕਟਿਵ ਨਾ ਹੋਵੇ, ਜਿਹੜੀ ਚੀਜ਼ ਤੋਂ ਆਪਾਂ ਸੁਧਾਰਤੀ ਉਹ ਚੀਜ਼।
ਠੀਕ ਹੈ, ਪੂਰੀ ਤਰ੍ਹਾਂ ਐਕਟਿਵ ਨਾ ਹੋਵੇ।
ਹਾਂਜੀ, ਹਾਂ, ਹੌਲੀ ਹੌਲੀ ਆਪਾਂ ਜ਼ਹਿਰ ਮੁਕਤ ਹੀ ਕਰ ਦਿਆਂਗੇ ਉਹ ਚੀਜ਼, ਵੀ ਜ਼ਹਿਰ ਮੁਕਤ ਕਰ ਦਿਆਂਗੇ।
ਹੂੰ
DAP ਬੰਦ ਕਰ ਦਿਓ ਹੌਲੀ ਹੌਲੀ, ਤੁਸੀਂ ਘਟਾ ਦਿਓ ਉਹ ਚੀਜ਼ ਨੂੰ।
ਠੀਕ ਹੈ।
ਸੂਫਰ ਸਲਫਰ ਤਾਂ ਤੁਰੰਤ ਹੀ ਬੰਦ ਕਰਾ ਦਿਆਂਗੇ ਆਪਾਂ।
ਹੂੰ ਠੀਕ ਹੈ।
ਹਾਂ,
ਜਿਹੜੇ ਹੁਣ ਜਿਵੇਂ ਕਿਸਾਨ ਵਰਤ ਰਹੇ ਆ, ਠੀਕ ਹੈ, ਪਰ ਪਹਿਲੀ ਵਾਰੀ ਜਿਹਨੇ ਵਰਤਣੀ ਆ ਬਾਈ, ਜਿਹੜੀ ਹੁਣ ਜਿਹਨੇ ਇੱਕ ਵਾਰੀ ਸੰਪੂਰਨ ਜਿਵੇਂ ਆਪਾਂ ਕਹਿ ਲਈਏ ਵੀ ਅਮਲੀ ਬਣਾਤਾ ਆਪਾਂ, ਅਮਲੀ ਤੋਂ ਇੱਕਦਮ ਤਾਂ ਛੱਡਿਆ ਨਹੀਂ ਜਾਂਦਾ, ਜਦੋਂ ਪਹਿਲੀ ਵਾਰੀ ਛੱਡਣਾ ਤਾਂ ਪਹਿਲੀ ਵਾਰੀ 5 ਰੈਕਮੈਂਡ ਕਰਦੇ ਹੋ, ਪਹਿਲੀ ਵਾਰ ਇਹ ਕਹਿੰਦੇ ਹੋ ਕਿ ਵੱਧ ਪਾਉਣੇ ਪੈਣਗੇ, ਉਸ ਤੋਂ ਬਾਅਦ ਹੌਲੀ ਹੌਲੀ ਘਟਾਉਣਾ ਪਊ।
ਹਾਂਜੀ ਹਾਂਜੀ, ਹਾਂ, ਹੂੰ। ਜਿੱਥੇ ਤਾਂ ਜ਼ਮੀਨ ਜ਼ਿਆਦਾ ਖਰਾਬ ਹੈ, ਰੋੜੀ ਵਾਲੇ, ਕੱਲਰ ਵਾਲੇ, ਜਿੱਥੇ ਟੂਬਲਾਂ ਦੇ ਜ਼ਿਆਦਾ ਪਾਣੀ ਖਰਾਬ ਹੈ, ਜ਼ਮੀਨ ਜਮਾਂ ਸੱਤਾ ਹੀ ਪੱਟੀ ਵੀ, ਉੱਥੇ 7 ਗੱਟੇ ਪਾਓ ਪਾਓ।
ਹੂੰ ਹੂੰ
ਉਦੋਂ ਬਾਅਦ 5 ਕਰ ਦਿਓ ਨੋਰਮਲ ਜ਼ਮੀਨਾਂ 'ਚ।
ਹੂੰ
5 ਗੱਟੇ ਹੋ ਗਏ, ਉਦੋਂ ਬਾਅਦ 5 ਗੱਟੇ ਰੈਗੂਲਰਲੀ ਕਰੋ ਤੁਸੀਂ।
5 ਗੱਟੇ ਜਿਹੜਾ ਰੈਗੂਲਰ, ਹਾਂ, ਹਰ ਸਾਲ ਜਿਹੜਾ 5 ਗੱਟੇ ਜਿਹੜੇ ਤੁਹਾਨੂੰ ਕਰਨੇ ਪੈਣੇ।
ਹਾਂਜੀ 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 ਹਾਂਜੀ,
ਅੱਛਾ ਠੀਕ ਆ, ਮੈਨੂੰ ਇੱਕ ਚੀਜ਼ ਹੋਰ ਦੱਸ ਦਿਓ ਕਿ ਹੁਣ ਠੀਕ ਆ, ਬੰਦਾ ਕਹਿੰਦਾ ਕਿ ਯਾਰ ਮੈਂ ਚੰਗੀ ਚੀਜ਼ ਵੇਚ ਰਿਹਾ, ਜਦੋਂ ਚੰਗੀ ਚੀਜ਼ ਬੰਦਾ ਵੇਚਦਾ ਹੁੰਦਾ ਇੱਕ ਚੀਜ਼ ਹੋਰ ਕਰਦਾ ਕਿ ਭਾਅ ਉਸ ਤੋਂ ਅੱਪ ਕਰ ਦਿੰਦਾ।
ਹੂੰ,
ਹੁਣ ਇੱਕ ਪਾਸੇ ਮਾਰਕੀਟ ਦੇ ਵਿੱਚ ਵਿਕ ਰਹੀ ਹੋਣੀ ਜਿਹਨੂੰ ਤੁਸੀਂ ਕਹਿ ਰਹੇ ਹੋ ਕਿ ਮਿੱਟੀ ਵੀ ਵਿਕਦੀ ਆ, ਕੈਮੀਕਲ ਵੀ ਵਿਕਦਾ, ਫਿਰ ਹੁਣ ਪ੍ਰਾਈਸ ਦਾ ਫਰਕ ਕਿੰਨਾ ਕਾ ਬਾਈ?
ਹਾਂ, ਹਾਂਜੀ ਹਾਂਜੀ ਹਾਂਜੀ, ਮਿੱਟੀ ਵੀ ਵਿਕਦੀ, ਵਿਕਦਾ ਜੀ। ਉਹ ਤਾਂ ਮਿੱਟੀ ਵੇਚੀ ਜਾਂਦੇ ਆ ਜੀ, ਹੁਣ ਅੱਡ ਅੱਡ ਹਿਸਾਬ ਆ, ਉਹ ਸਸਤੀ ਦੇਈ ਜਾਂਦੇ, ਸਾਨੂੰ ਕਹਿੰਦੇ ਵੀ ਤੁਸੀਂ ਮਹਿੰਗੀ ਕਿਉਂ ਦਿੰਦੇ ਹੋ?
ਹਾਂ
ਅਸੀਂ ਕਹਿੰਦੇ ਵੀ ਭਾਈ ਤੂੰ ਅਸੀਂ ਕੁਆਲਿਟੀ 'ਚ ਅਤੇ ਰੇਟ 'ਚ ਉਹ ਨਹੀਂ ਕਰਦੇ ਗੇ, ਆ ਸਾਡੀ ਕੰਪਰੋਮਾਈਜ਼ ਨਹੀਂ ਕਰਦੇ, ਸਾਡੀ ਕੁਆਲਿਟੀ ਦੇਖ ਲਾ ਤੂੰ, ਪਾ ਕੇ ਦੇਖ ਲਾ, ਵਰਤ ਕੇ ਦੇਖ ਲਾ, ਤੂੰ ਕਿੱਲੇ ਦਾ ਟਰਾਇਲ ਲਾ ਕੇ ਦੇਖ ਲੈ, ਕਿੱਲੇ 'ਚ ਪਾ ਕੇ ਦੇਖ ਲਾ, ਜੇ ਤੇਰਾ ਫਰਕ ਲੱਗਿਆ ਤਾਂ ਪਾਈ, ਨਹੀਂ ਨਾ ਪਾਈ।
ਹਾਂ, ਕੰਪਰੋਮਾਈਜ਼ ਨਹੀਂ ਕਰਦੇ। ਹੂੰ ਹੂੰ ਤੇ ਜੇ ਫਿਰ ਕਿਸੇ ਕਿਸਾਨ ਨੂੰ, ਚਲੋ ਠੀਕ ਆ, ਕੋਈ ਮੇਰੇ ਵਰਗਾ ਆ ਗਿਆ ਅੜਬ ਤੁਹਾਡੇ ਕੋਲੇ, ਕਹਿੰਦਾ ਭਾਈ ਇਹ ਸੋਨੇ ਨੇ ਮੇਰੇ ਤਾਂ ਖੇਤ 'ਚ ਕੰਮ ਨਹੀਂ ਕੀਤਾ, ਫੇਰ?
ਹਾਂਜੀ ਹਾਂਜੀ, ਗਰੰਟੀ ਫੁੱਲ ਕੰਪਨੀ ਦੀ, ਨੰਬਰ ਥੱਲੇ ਕੰਪਨੀ ਦਾ ਦਿੱਤਾ ਹੋਊਗਾ, ਉਹਦਾ ਪ੍ਰੋਪਰ ਐਡਰੈਸ ਲੈ ਕੇ ਉਹਦੇ ਨਾਮ ਦਾ ਬਿੱਲ ਕੱਟਿਆ ਜਾਊਗਾ, ਬਿੱਲ 'ਤੇ ਕੰਮ ਕਰਾਂਗੇ, ਇੱਕ ਨੰਬਰ ਬਿੱਲ ਕੱਟਿਆ ਜਾਊਗਾ, ਉਹਦੇ ਨਾਮ ਦਾ, ਜ਼ਿਮੀਂਦਾਰ ਦੇ ਨਾਮ ਦਾ ਬਿੱਲ ਕੱਟਿਆ ਜਾਊਗਾ।
ਹੂੰ ਹੂੰ ਅੱਛਾ, ਇਹ ਚੀਜ਼ ਦੀ ਗਾਰੰਟੀ ਹੈ ਕਿ ਭਾਈ ਜੇ ਤੁਸੀਂ ਪਾਓਗੇ ਤਾਂ ਕੰਮ ਕਿਸੇ ਨਾ ਕੰਮ ਕਰੂਗਾ ਹੀ ਕਰੂ।
ਇਹ ਚੀਜ਼ ਦੀ ਗਰੰਟੀ ਪਾਉਂਗੇ। ਕਰੂਗਾ ਜੀ, ਕਰੂਗਾ,
ਤਾਂ ਕੰਮ ਕਰਨੇ।
ਬਿਲਕੁਲ।
ਅੱਛਾ, ਹੁਣ ਇਹ ਚੀਜ਼ ਦੱਸ ਦਿਓ, ਜਿਵੇਂ ਹੁਣ ਆਪਾਂ ਇਸ ਵੇਲੇ ਰਾਜਸਥਾਨ ਦੇ ਵਿੱਚ ਖੜੇ ਆ, ਅਨੂਪਗੜ੍ਹ ਦੇ ਵਿੱਚ, ਹੁਣ ਜਿਵੇਂ ਸਾਡੇ ਉਧਰਲੇ ਬਠਿੰਡੇ ਵਾਲੇ, ਮੁਕਤਸਰ, ਫਰੀਦਕੋਟ ਵਾਲੇ ਨੇ ਕਿਸੇ ਨੇ ਲੈ ਕੇ ਜਿਹੜੀ ਹੈਗੀ ਜਾਣੀ ਆ, ਤਾਂ ਹੁਣ ਤੋਂ ਬਹੁਤ ਰੇਟ ਹੀ ਬੜਾ ਪੈ ਜੂ ਜੇ ਇੱਧਰ ਕੋਈ ਮੇਰੇ ਵਰਗਾ ਵਿਚਾਰਾ ਟਰੈਕਟਰ ਟਰਾਲੀ ਜਾਂ ਕੋਈ ਸਾਧਨ ਕਰਾ ਕੇ, ਫਿਰ ਉਹਨਾਂ ਤੱਕ ਪਹੁੰਚਦਾ ਵੀ ਕੋਈ ਹੈ?
ਜੀ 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 ਜੀ, ਹਾਂਜੀ ਹਾਂਜੀ, ਉਹਨਾਂ ਤੱਕ ਪਹੁੰਚਦੀ ਸਾਡੀ ਜ਼ਿੰਮੇਵਾਰੀ ਹੋਊਗੀ।
ਹੂੰ
ਇੱਥੋਂ ਉਹਨਾਂ ਦੇ ਨਾਮ ਉਹ ਅਸੀਂ ਕਹਿੰਦੇ ਵੀ ਆਧਾਰ ਕਾਰਡ ਭੇਜੋ, ਬਿੱਲ ਕਟਾਓ ਆਪਦੇ ਨਾਂ ਦਾ, ਇੱਥੋਂ ਗੱਡੀ ਰਵਾਨਾ ਹੋ ਜੂਗੀ।
ਹੂੰ
ਲੋਡਿੰਗ ਤੱਕ ਦਾ ਸਾਡਾ ਖਰਚਾ ਹੋਊਗਾ।
ਲੋਡਿੰਗ ਦਾ ਖਰਚਾ ਤੁਹਾਡਾ
ਲੋਡਿੰਗ ਦਾ ਸਾਡਾ ਖਰਚਾ, ਸਾਡੀਆਂ ਆਪਦੇ ਘੋੜੇ, ਟਰੱਕ, ਸਾਡੇ ਜੇਸੀਬੀਆਂ, ਸਾਡਾ ਕੁਛ ਸਭ ਕੁਛ ਆਪਦਾ ਹੈਗਾ। ਕਿਸੇ ਨੂੰ ਕਿਰਾਏ 'ਤੇ ਕਿਸੇ ਨੂੰ ਕਰਨ ਦੀ ਲੋੜ ਨਹੀਂ, ਅਸੀਂ ਆਪ ਪਹੁੰਚਾਵਾਂਗੇ।
ਉਹ ਆਪੇ ਪਹੁੰਚਾ ਕੇ ਆਓ ਪੰਜਾਬ। ਤੇ ਇਹ ਬਈ ਇਹ ਵੀ ਹੈ ਨਾ,
ਅਗਲਾ ਸਾਨੂੰ ਨੰਬਰ ਦੇਖ ਕੇ ਕਾਲ ਕਰੇ ਬਸ।
ਹੋਣੇ ਕਿੰਨੇ ਕੁ ਚਾਹੀਦੇ ਉਹ ਵੀ ਦੱਸ ਦਿਓ ਨਾ। ਹੁਣ ਜਿਵੇਂ ਕੋਈ ਮੇਰੇ ਵਰਗੇ ਨੇ ਇਕੱਲੇ ਨੇ ਵੀਡੀਓ ਦੇਖ ਕੇ ਫੋਨ ਕਰਤਾ ਕਿ ਗੁਰਪ੍ਰੀਤ ਬਾਈ 10 ਗੱਟੇ ਭੇਜ ਦੇ, ਫਿਰ 10 ਗੱਟਿਆਂ ਦਾ ਹੱਲ ਤਾਂ ਨਹੀਂ ਹੋਣਾ।
ਨਹੀਂ ਬਾਈ ਨਹੀਂ, 10 ਗੱਟਿਆਂ ਦੇ ਪਿੰਡ 'ਚ ਰਲ ਕੇ ਮੰਗਾ ਲਓ ਕੋਈ 10 ਘਰ, 10 ਘਰ ਰਲ ਗਏ ਤਾਂ 100 ਗੱਟਾ ਹੋ ਗਿਆ, 50 ਗੱਟੇ ਹੋ ਗਏ।
ਹੂੰ ਹੂੰ ਘੱਟੋ ਘੱਟ ਕਿੰਨਾ ਗੱਟਾ?
ਐਂ ਨਹੀਂ ਕਰਦੇ, ਘੱਟੋ ਘੱਟ 400 ਗੱਟਾ ਮੰਗਾਵੇ ਹੀ ਮੰਗਾਵੇ, 400 ਗੱਟਾ।
ਘੱਟੋ ਘੱਟ 400 ਗੱਟਾ ਜਿਹੜਾ ਜੀ
ਉਸ ਤੋਂ ਬਾਅਦ 800 ਪਲੱਸ, ਉਵੇਂ 400-400 ਪਲੱਸ ਹੁੰਦਾ ਜਾਊ।
ਹੁੰਦਾ ਜੋ। ਅੱਛਾ, ਇੱਕ ਚੀਜ਼ ਹੁਣ ਮੈਨੂੰ ਹੋਰ ਦੱਸ ਦਿਓ, ਜਿਹੜਾ ਹੁਣ ਕੋਈ ਠੀਕ ਹੈ ਆਪਾਂ ਤਾਂ ਜਿਹੜਾ ਅਸਲੀ ਜਿਪਸਮ ਆਪਾਂ ਤਾਂ ਜੀਭ ਤੇ ਲਾ ਕੇ ਦੇਖ ਲਿਆ, ਹੁਣ ਕੋਈ ਕਿਸਾਨ ਭਰਾ ਬਾਜ਼ਾਰ ਦੇ ਵਿੱਚ ਅੱਜ ਲੈਣ ਦੇ ਲਈ ਜਾਂਦਾ, ਹੁਣ ਆਪਣਾ ਇਹ ਤਾਂ ਹੈ ਨਹੀਂ ਕਿ ਇਕੱਲਾ ਅਸੀਂ ਤੁਸੀਂ ਆਪਣਾ ਮਾਲ ਵੇਚਣਾ, ਕਿਸਾਨਾਂ ਤੱਕ ਅਵੇਅਰਨੈਸ ਵੀ ਪਹੁੰਚਾਉਣੀ ਆ ਕਿ ਭਾਈ ਕਿਹੜੀ ਜਿਪਸਮ ਸਹੀ ਆ ਕਿਹੜੀ ਨਹੀਂ ਸਹੀ, ਤਾਂ ਉਹ ਕਿਸ ਤਰ੍ਹਾਂ ਦੇ ਨਾਲ ਜੇ ਮੈਂ ਕਹਾਂ ਕਿ ਉਹ ਛੂਹ ਕੇ ਵੀ ਦੱਸ ਸਕਦਾ ਕਿ ਆਹ ਜਿਪਸਮ ਆ ਜਾਂ ਮਿੱਟੀ, ਕਿਸ ਤਰ੍ਹਾਂ ਦੇ ਨਾਲ, ਮੈਂ ਚਾਹੂੰਗਾ ਉਹ ਜ਼ਰੂਰ ਤੁਸੀਂ ਥੋੜ੍ਹਾ ਜਿਹਾ ਦੱਸ ਦਿਓ।
ਹਾਂ ਹਾਂਜੀ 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 ਹਾਂ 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 ਬਾਈ, ਉਹ ਮੈਂ ਤੁਹਾਨੂੰ ਦੱਸ ਦਿੰਦਾ, ਆਪਣੇ ਹੱਥ 'ਚ ਕਈ ਵਾਰੀ ਜਿਵੇਂ ਦਾ ਨਮੀ ਹੁੰਦੀ ਹੱਥ 'ਚ, ਇਹ ਚੀਜ਼ ਨੂੰ ਆਪਾਂ ਮਿੱਟੀ 'ਤੇ ਰਗੜਾਂਗੇ, ਮਿੱਟੀ ਸਰਕਦੀ ਨਹੀਂ ਗੀ, ਨਹੀਂ ਸਰਕਦੀ, ਨਹੀਂ ਨਮੀ ਸੋਖਦੀ।
ਹੂੰ ਨਹੀਂ ਸਰਕਦੀ ਬਿਲਕੁਲ। ਹਾਂ ਹੂੰ
ਹੁਣ ਆਪਾਂ ਆਹ ਚੀਜ਼ ਨੂੰ ਕਰ ਲਈਏ, ਹੁਣ ਮੈਂ ਆਹ ਤੁਹਾਨੂੰ ਦਿਖਾ, ਕੈਮਰੇਮੈਨ ਨੂੰ ਨੇੜੇ ਕਹੂੰਗਾ ਵੀ ਥੋੜ੍ਹਾ ਜਿਹਾ ਆਹ ਚੀਜ਼ ਕਹੂੰਗਾ ਵੀ ਆਹ ਦੇਖੋ ਜੀ ਤੁਸੀਂ, ਆਹ ਸਰਕੂਗੀ ਹੱਥ 'ਤੇ, ਜਿਵੇਂ ਆਪਣੇ ਸੂਫਰ ਨਹੀਂ ਸਰਕਦੀ, ਉਹ ਚੀਜ਼ ਹਿਸਾਬ ਨਾਲ ਸਰਕੂਗੀ ਅਤੇ ਆਹ ਫੁੱਲ ਵਾਈਟਨੈਸ ਨਮੀ ਖਤਮ ਹੋ ਜੂਗੀ ਇੱਥੋਂ।
ਜਿਪਸਮ ਹਾਂ ਨੇੜੇ ਆ ਗੁਰਪ੍ਰੀਤ ਮਾੜਾ ਜਿਹਾ, ਸਰਕ ਰਹੀ ਹਰਕ। ਹਾਂ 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 ਹਾਂ, ਕਿਆ ਬਾਤ ਹੈ, ਠੀਕ ਹੈ।
ਹਾਂਜੀ
ਬਈ ਜੇ ਤੁਸੀਂ ਪਤਾ ਕਰਨਾ ਬਾਜ਼ਾਰ ਦੇ ਵਿੱਚ ਵੀ ਪਤਾ ਕਰਨਾ ਵੀ ਜਿਹੜੀ ਅਸੀਂ ਆਪਣੀ ਜ਼ਮੀਨ ਦੇ ਵਿੱਚ ਪਾ ਰਹੇ ਹਾਂ ਉਹ ਜਿਪਸਮ ਅਸਲੀ ਹੈ, ਸਹੀ ਹੈ ਜਾਂ ਨਹੀਂ ਹੈ, ਤਾਂ ਉਹ ਤੁਸੀਂ ਇਸ ਤਰ੍ਹਾਂ ਦੇ ਚੈੱਕ ਜਿਹੜਾ ਕਰ ਸਕਦੇ ਹੋ।
ਬਸ। ਹਾਂ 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 ਹਾਂ, ਐਂ ਚੈੱਕ ਵੀ ਕਰ ਸਕਦੇ ਆਪਾਂ, ਕਹਿੰਦੇ ਵੀ ਦੋ ਕਿੱਲੇ, ਇੱਕ ਕਿੱਲੇ 'ਚ ਉਹ ਪਾ ਲਾ, ਇੱਕ ਕਿੱਲੇ 'ਚ ਬਰਾਬਰ ਉਹ ਪਾ ਲਾ।
ਠੀਕ ਹੈ, ਇਹ ਵੀ
ਹਾਂ, ਇਹ ਵੀ ਆਫਰ ਹੈ ਵੀ ਤੂੰ ਇੱਕ ਕਿੱਲੇ 'ਚ ਉਹ ਟਰਾਇਲ ਲਾ ਲਾ, ਇੱਕ ਕਿੱਲੇ 'ਚ ਸਾਡੇ ਵਾਲਾ ਲਾ ਲਾ, ਬਰਾਬਰ ਪਾਈ ਵੀ ਪੰਜ ਹੀ ਉਹਦੇ ਪਾਈ ਤੇ ਪੰਜ ਹੀ ਸਾਡੇ ਪਾਈ।
ਹੂੰ ਠੀਕ ਹੈ, ਇਹ ਵੀ ਆ।
ਹਾਂਜੀ, ਜ਼ਿਮੀਂਦਾਰ ਨਾਲ ਕਿਸੇ ਪ੍ਰਕਾਰ ਦਾ ਧੋਖਾ ਨਹੀਂ ਹੋਣਾ ਚਾਹੀਦਾ। ਸਾਡੇ ਦਿਲ 'ਚ ਇਹ ਹੈ ਵੀ ਜ਼ਿਮੀਂਦਾਰ ਭਾਈਚਾਰਾ ਆਪਣਾ ਆਪਦਾ, ਨਹੀਂ ਧੋਖਾ ਹੋਣਾ ਚਾਹੀਦਾ।
ਹੂੰ
ਆਪਾਂ ਵੀ ਖੇਤੀਬਾੜੀ ਵਾਲੇ ਬੰਦੇ, ਪਰ ਨਹੀਂ।
ਹੂੰ ਅੱਛਾ, ਇੱਕ ਚੀਜ਼ ਹੋਰ ਦੱਸ ਦਿਓ, ਹੁਣ ਜਿਵੇਂ ਕਿਸੇ ਭਰਾ ਨੇ ਇਸ ਵਾਰੀ ਵੱਧ ਗੱਟੇ ਜਿਹੜੀ ਹੈਗੀ ਆ ਉਹ ਮੰਗਾ ਲਏ, ਘਰ ਦੇ ਵਿੱਚ ਪਏ ਆ, ਬੰਦਾ ਕਹਿੰਦਾ ਵੀ ਚੱਲ ਮੈਂ 6 ਮਹੀਨੇ ਸਾਲ ਠਹਿਰ ਕੇ ਜਿਹੜਾ ਵਰਤ ਲੈਣਾ। ਕਈ ਵਾਰ ਇਹ ਹੁੰਦਾ ਕਿ ਗੱਟਿਆਂ ਦੇ ਵਿੱਚ ਪਈ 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 ਜਿਹੜੀ ਹੈਗੀ ਰੇਸ ਜਿਹੜੀ ਆ ਉਹ ਖਰਾਬ ਹੋ ਜਾਂਦੀ ਆ।
ਹਾਂ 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 ਹਾਂ,
ਹੁਣ ਫਿਰ ਇਹਦਾ ਕੀ ਆ ਕਿ ਭਾਈ ਇਹ ਤਾਂ ਨਹੀਂ ਹੈਗਾ ਕਿ ਐਤਕੀ ਮੇਰੇ ਵਰਗੇ ਨੇ ਕਿਸੇ ਨੇ ਚੱਲ ਰਲ ਕੇ 100 ਗੱਟਾ ਵੱਧ ਮੰਗਾ ਲਿਆ ਵੀ 100 ਗੱਟਾ ਅਗਲੀ ਵਾਰ ਵਰਤ ਲੂੰ, ਪਿਆ ਪਈ ਖਰਾਬ ਹੋ ਜੇ।
ਨਹੀਂ ਨਹੀਂ ਬਾਈ, ਨਹੀਂ ਜੀ, ਨਹੀਂ ਜੀ, ਆਪਾਂ ਉਹ ਗੱਟੇ ਦਾ ਵੀ ਅਗਲਾ ਸ਼ੋਟ ਲੈ ਲਾਂਗੇ, ਪਰ ਉਹਦੇ 'ਚ ਮੈਂ ਤੁਹਾਨੂੰ ਗੱਟੇ ਦਾ ਦਿਖਾ ਦੂੰਗਾ ਵੀ ਡਬਲ ਕੋਟਡ ਗੱਟਾ ਹੋਊਗਾ।
ਹਾਂ
ਅਗਲੇ ਜ਼ਿਮੀਂਦਾਰ ਨੂੰ ਪਹਿਲਾਂ ਗੱਟਾ ਚੈੱਕ ਕਰਾ ਦਿਆਂਗੇ ਆਪਾਂ ਵੀ ਡਬਲ ਕੋਟਡ ਗੱਟਾ, ਡਬਲ ਲੈਮੀਨੇਸ਼ਨ, ਅੰਦਰੋਂ ਵੀ ਬਾਹਰੋਂ ਵੀ ਲੈਮੀਨੇਸ਼ਨ ਹੋਊਗਾ, ਧੁੱਪੇ ਰੱਖ ਤੇਰਾ ਖਰਾਬ ਨਹੀਂ ਹੋਊ, ਜੇ ਖਰਾਬ ਹੋਇਆ ਤਾਂ ਸਾਡੀ ਜ਼ਿੰਮੇਵਾਰੀ, ਅਗਲੀ ਫਸਲ 'ਚ ਤੂੰ ਯੂਜ਼ ਕਰ ਲਈ।
ਹੂੰ ਖਰਾਬ, ਕਿਆ ਬਾਤ ਹੈ, ਠੀਕ ਹੈ। ਅੱਛਾ, ਹੁਣ ਮੈਨੂੰ ਇਹ ਦੱਸ ਦਿਓ, ਠੀਕ ਹੈ ਕਿਸਾਨ ਭਰਾਵਾਂ ਨੇ ਦੇਖ ਵੀ ਲਿਆ, ਜੇ ਕੋਈ ਮੇਰੇ ਵਰਗਾ ਇਹ ਚਾਹੁੰਦਾ ਕਿ ਜਿਵੇਂ ਭਾਈ ਉੱਥੇ ਗੁਰਪ੍ਰੀਤ ਨੇ ਜੀਭ ਦੇ ਨਾਲ ਚੱਟ ਕੇ ਜਿਪਸਮ ਚੈੱਕ ਕੀਤਾ, ਮੈਂ ਤਾਂ ਆਪ ਉੱਥੇ ਜਿਹੜਾ ਮਾਈਨ ਤੇ ਜਾ ਕੇ ਚੈੱਕ ਕਰਨਾ, ਫਿਰ ਉਹਨੂੰ ਮੈਂ ਕਹਿੰਦਾ ਐਡਰੈਸ ਵੀ ਦੱਸ ਦਈਏ ਵੀ ਆ ਭਾਈ ਆ ਜਾ, ਜੇ ਜੀਭ ਤੇ ਜਾ ਕੇ ਚੈੱਕ ਕਰਨਾ ਚੈੱਕ ਕਰ ਸਕਦਾ, ਐਡਰੈਸ ਕਿੱਥੋਂ ਕੀ ਹੈ?
ਹੂੰ ਹੂੰ ਹਾਂਜੀ ਹਾਂਜੀ, ਆਪਣਾ ਜੀ ਰਾਜਸਥਾਨ, ਅਨੂਪਗੜ੍ਹ ਜ਼ਿਲ੍ਹਾ, ਤਹਿਸੀਲ ਘੜਸਾਣਾ, ਤੇ ਘੜਸਾਣੇ ਤੋਂ ਕਰੀਬਨ ਕਰੀਬਨ 20 ਕਿਲੋਮੀਟਰ ਅੱਗੇ ਤੁਸੀਂ ਆਉਂਗੇ ਤੇ ਤੁਹਾਨੂੰ ਇਹ ਮਾਈਨਸ ਮਿਲ ਜੂ।
ਹੂੰ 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 ਤਾਂ ਮਤਲਬ ਜੇ ਕਿਸਾਨ ਭਰਾ, ਇਹ ਕੋਈ ਲੁਕੋ ਨਹੀਂ ਹੈਗਾ ਵੀ ਜੇ ਕਿਸਾਨ ਵੀਰ ਆ ਕੇ ਤੇ ਚੈੱਕ ਕਰਨਾ ਚਾਹੁੰਦੇ ਆ, ਤੁਹਾਡੀ ਪ੍ਰੋਡਕਸ਼ਨ ਦੇਖਣੀ ਚਾਹੁੰਦੇ ਆ, ਗੱਟਿਆਂ 'ਚ ਬੰਦ ਦੀ ਦੇਖਣੀ ਚਾਹੁੰਦੇ ਵੀ ਕਿਤੇ ਵੀਡੀਓ ਤੇ ਗੱਲਾਂ ਹੋਰ, ਅੰਦਰ ਖਾਤੇ ਗੱਲਾਂ ਹੋਰ, ਇਦਾਂ ਦਾ ਕੁਝ ਤਾਂ ਨਹੀਂ?
ਲੁਕੋ ਨਹੀਂ ਹੈਗਾ, ਓਪਨਿੰਗ ਹੈ ਗੱਲ। ਜੀ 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 ਹਾਂਜੀ ਹਾਂਜੀ ਜੀ। ਨਹੀਂ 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 ਜੀ, ਤੁਸੀਂ ਕਾਲ ਕਰਿਓ ਬਕਾਇਦਾ। ਕਿਸਾਨਾਂ ਨੂੰ ਕਹੂੰਗਾ ਵੀ ਕਾਲ ਕਰਕੇ ਪੁੱਛੋ, ਸਵਾਲ ਕਰੋ, ਜੇ ਕੋਈ ਆਪਦੇ ਮਨ 'ਚ ਕੋਈ ਸਵਾਲ ਹੈ ਤਾਂ ਪੁੱਛੋ ਸਾਨੂੰ, ਅਸੀਂ ਹਰੇਕ ਚੀਜ਼ ਦਾ ਸੋਲਿਊਸ਼ਨ ਉਹਨੂੰ ਦੇਵਾਂਗੇ, ਸੰਤੁਸ਼ਟ ਕਰਾਂਗੇ, ਕਿਉਂਕਿ ਕਿਸਾਨਾਂ ਨੂੰ ਸੰਤੁਸ਼ਟ ਕਰਨਾ ਸਾਡੀ ਫੁੱਲ ਜ਼ਿੰਮੇਵਾਰੀ।
ਹੂੰ ਹੂੰ ਜ਼ਿੰਮੇਵਾਰੀ ਹੈ। ਮੈਂ ਸੰਪਰਕ ਨੰਬਰ ਜ਼ਰੂਰ ਚਾਹੂੰਗਾ ਪਤਾ ਕਿ ਸੰਪਰਕ ਨੰਬਰ ਕਿਹੜੇ ਨੰਬਰ ਤੇ ਰਾਬਤਾ ਜਿਹੜਾ ਕਰਨਾ।
ਹਾਂਜੀ, ਨੰਬਰ ਮੈਂ ਦੱਸ ਦਿੰਦਾ, 7665502121 ਵਾਲੇ 'ਤੇ ਸੰਪਰਕ ਕਰ ਸਕਦੇ ਹੋ। ਵੱਡੇ ਭਾਈ ਸਾਹਿਬ ਹਰਦੀਪ ਸਿੰਘ ਪਵਾਰ ਜੀ ਜਾਂ ਗੁਰਮੀਤ ਸਿੰਘ ਪਵਾਰ ਜੀ, ਉਹ ਤੁਹਾਡੇ ਨਾਲ ਗੱਲ ਕਰ ਲੈਣਗੇ।
ਉਹ ਚੱਕਣ ਜੀ। ਸੋ ਬਾਈ ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ। ਦੂਜੀ ਗੱਲ, ਤੁਸੀਂ ਕਿਸਾਨਾਂ ਦੀ ਵੀ ਗੱਲ ਕਹੀ ਸੀ, ਮੈਂ ਚਾਹੂੰਗਾ ਕਿਸਾਨਾਂ ਨਾਲ ਵੀ ਮਿਲਾਉਂਗੇ ਸਾਨੂੰ ਜੇ?
ਜੀ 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 ਬਿਲਕੁਲ, ਕਿਸਾਨਾਂ ਨਾਲ ਮਿਲਾਵਾਂਗੇ। ਉੱਥੇ ਜਿਹੜੇ ਆਪਾਂ ਪਵਾਇਆ ਜਿਪਸਮ, ਜਿਹੜੇ ਖੇਤਾਂ 'ਚ ਪਵਾਇਆ, ਉਹਨਾਂ ਦੇ ਵੀ ਉੱਥੇ ਇਕੱਠੇ ਕਰਕੇ ਤੁਹਾਨੂੰ ਰਿਵਿਊ ਉਹਨਾਂ ਦੇ ਦੇਵਾਂਗੇ।
ਹੂੰ ਉਹ ਵੀ ਜੀ। ਤਾਂ ਬਾਈ ਹੋਰੇ, ਗੁਰਪ੍ਰੀਤ ਹੋਰੇ ਸਾਡੇ ਨਾਲ ਸੀ। ਮੈਨੂੰ ਇੱਕ ਗੱਲ ਬੜੀ ਵਧੀਆ ਲੱਗੀ ਬਾਈ ਹੋਰਾਂ ਦੀ ਕਿ ਜਿਹੜੇ ਕਿਸਾਨਾਂ ਦੇ ਨਾਲ ਮਿਲਣਾ ਉਹ ਇੱਥੋਂ ਤਕਰੀਬਨ 60 ਕਿਲੋਮੀਟਰ ਦੀ ਦੂਰੀ ਤੇ ਆ। ਬਾਈ ਹੋਰੇ ਕਹਿੰਦੇ ਕਿ ਅਸੀਂ ਉੱਥੇ ਜਾ ਕੇ ਤੁਹਾਨੂੰ ਉਹਨਾਂ ਕਿਸਾਨਾਂ ਦੇ ਨਾਲ ਹੀ ਮਿਲਾਵਾਂਗੇ ਜਿਨ੍ਹਾਂ ਦੇ ਖੇਤਾਂ ਦੇ ਵਿੱਚ ਅਸੀਂ ਜਿਪਸਮ ਪਵਾਇਆ। ਇਹ ਨਹੀਂ ਕਿ ਤੁਸੀਂ ਸਾਡੀ ਮਾਈਨ ਤੇ ਆਏ ਹੋ ਤੇ ਅਸੀਂ ਮਾਈਨ ਤੇ ਆਪਣੀ ਤੇ ਖੜੇ ਕਰ ਲਈਏ 50 ਕਿਸਾਨ, 60 ਕਿਸਾਨ ਖੜੇ ਕਰ ਲਏ ਤੇ ਉਹਨਾਂ ਦਾ ਰਿਵਿਊ ਦਵਾਤਾ ਕਿ ਜੀ ਬਹੁਤ ਵਧੀਆ, ਬਹੁਤ ਵਧੀਆ। ਤਾਂ ਬਾਈ ਕਹਿੰਦੇ ਕਿ 60 ਕਿਲੋਮੀਟਰ ਕੋਈ ਗੱਲ ਨਹੀਂ, 60 ਕਿਲੋਮੀਟਰ ਜਾਣਾ ਪਊ, 60 ਕਿਲੋਮੀਟਰ ਆਉਣਾ ਪਊ, ਸਾਨੂੰ 120 ਕਿਲੋਮੀਟਰ ਪੈ ਜੂ, ਪਰ ਨਹੀਂ, ਅਸੀਂ ਤੁਹਾਨੂੰ ਉਹ ਕਿਸਾਨਾਂ ਦੇ ਨਾਲ, ਅਸਲ ਕਿਸਾਨਾਂ ਦੇ ਨਾਲ ਹੀ ਮਿਲਾਵਾਂਗੇ ਜਿਨ੍ਹਾਂ ਨੇ ਇਹ ਜਿਪਸਮ ਜਿਹੜਾ ਹੈਗਾ ਵਰਤਿਆਗਾ ਆਪਣੇ ਖੇਤਾਂ ਦੇ ਵਿੱਚ। ਤਾਂ ਕਿਉਂਕਿ ਐਕਸਪੈਰੀਮੈਂਟ ਜਿਹਨੇ ਕੀਤਾ ਉਹੀ ਨਤੀਜਾ, ਉਹੀ ਰਿਜ਼ਲਟ ਜਿਹੜਾ ਦੱਸ ਸਕਦਾ ਆ। ਤਾਂ ਉਹ ਅਗਲੀ ਕਿਸ਼ਤ ਦੇ ਵਿੱਚ, ਅਗਲੀ ਕੜੀ ਦੇ ਵਿੱਚ ਤੁਸੀਂ ਉਹ ਵੀ ਦੇਖੋ ਨਾ, ਕਿਸਾਨਾਂ ਦੇ ਨਾਲ ਅਸੀਂ ਗੱਲਬਾਤ ਜਿਹੜੀ ਆ ਉਹ ਕਰਦੇ ਆ, ਤਾਂ ਉਹ ਤੁਸੀਂ ਅੱਗੇ ਦੇਖੋਗੇ। ਤਾਂ ਬਾਈ ਹੋਰਾਂ ਦਾ ਸੰਪਰਕ ਨੰਬਰ ਇਸ ਵੇਲੇ ਟੀਵੀ ਸਕਰੀਨ ਦੇ ਉੱਪਰ ਚੱਲ ਰਿਹਾ, ਤੁਸੀਂ ਮੰਗਵਾ ਸਕਦੇ ਹੋ। ਇੱਕ ਚੀਜ਼ ਹੋਰ ਦੱਸ ਦਿਓ ਬਾਈ, ਜੇਕਰ ਕੋਈ ਚਾਹੁੰਦਾ ਹੈ ਕਿ ਮੈਂ ਭਾਈ ਤੁਹਾਡੀ ਦੁਕਾਨਦਾਰ ਮੰਗਵਾਉਣੀ ਚਾਹੁੰਦਾ, ਦੁਕਾਨਦਾਰ ਵੀ ਤੁਹਾਡੇ ਨਾਲ ਰਾਬਤਾ ਕਰ ਸਕਦਾ?
ਡਿਸਟ੍ਰੀਬਿਊਟਰ ਲਵੇ, ਡੀਲਰ ਲਵੇ ਸਾਨੂੰ, ਹਾਂਜੀ ਹਾਂਜੀ, ਪੱਕੇ ਇੱਕ ਨੰਬਰ ਦਾ ਬਿੱਲ ਦੇਵਾਂਗੇ ਉਹਨੂੰ, ਉਹ ਸਾਡੇ ਨਾਲ ਡੀਲ ਕਰ ਸਕਦੇ।
ਡੀਲਰ ਚਾਹੁੰਦਾ, ਡੀਲਰ ਵੀ ਰਾਬਤਾ ਕਰ ਜੇ ਚਾਹੁੰਦਾ ਕਿ ਭਾਈ ਮੈਂ ਆਪਣੇ ਏਰੀਆ ਦੇ ਵਿੱਚ ਤੁਹਾਡੀ ਜਿਹੜੀ ਜਿਪਸਮ ਵੇਚਣੀ ਆ,
ਹਾਂਜੀ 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 ਹਾਂ ਹਾਂਜੀ ਹਾਂਜੀ ਹਾਂਜੀ, ਡੀਲ ਕਰ ਸਕਦਾ ਉਹ ਸਾਡੇ ਨਾਲ, ਨੰਬਰ ਦਿੱਤੇ ਹੋਣਗੇ ਸਕਰੀਨ 'ਤੇ, ਕੰਟੈਕਟ ਕਰ ਸਕਦਾ, ਐਨੀ ਟਾਈਮ ਕੰਟੈਕਟ ਕਰ ਸਕਦਾ 24 ਘੰਟੇ।
ਉਹ ਵੀ ਕੰਟੈਕਟ ਕਰ ਜੀ। ਤਾਂ ਸੰਪਰਕ ਨੰਬਰ ਇਸ ਵੇਲੇ ਟੀਵੀ ਸਕਰੀਨ ਦੇ ਉੱਪਰ ਚੱਲ ਰਿਹਾ। ਮੈਂ ਇੱਕ ਵਾਰੀ ਫਿਰ ਦੱਸ ਦਵਾਂ ਕਿ ਅਨੂਪਗੜ੍ਹ ਜ਼ਿਲ੍ਹੇ ਦੇ ਵਿੱਚ GSP ਮਾਈਨ ਤੇ ਬਾਈ ਗੁਰਮੀਤ ਸਿੰਘ ਪਵਾਰ ਹੋਰਾਂ ਦੀ ਮਾਈਨ ਦੇ ਉੱਪਰ ਜਿਹੜੇ ਹੈਗੇ ਉਹ ਅੱਜ ਅਸੀਂ ਖੜ੍ਹੇ ਹਾਂ। ਤਾਂ ਜਿਪਸਮ ਬਾਰੇ ਜਾਣਕਾਰੀ ਜਿਹੜੀ ਆ ਉਹ ਤੁਹਾਡੇ ਨਾਲ ਸਾਂਝੀ ਜਿਹੜੀ ਆ ਉਹ ਸਾਂਝੀ ਕੀਤੀ ਆ। ਤਾਂ ਅੱਗੇ ਕਿਸਾਨਾਂ ਦੇ ਨਾਲ ਵੀ ਆਪਾਂ ਜਿਹੜੀ ਆ ਗੱਲਬਾਤ ਕਰਦੇ ਹਾਂ। GSP ਮਾਈਨ ਦਾ ਗੇੜਾ ਇਸ ਤੋਂ ਪਹਿਲਾਂ ਤੁਹਾਨੂੰ ਮਰਵਾਇਆ ਕਿ ਕਿਸ ਤਰ੍ਹਾਂ ਦੇ ਨਾਲ ਜਿਪਸਮ ਜਿਹੜੀ ਆ ਉਹ ਨਿਕਲਦੀ ਆ ਤੇ ਕੀ ਕੀ ਫਾਇਦੇ ਨੇ, ਇਹ ਗੁਰਪ੍ਰੀਤ ਵੀਰ ਹੋਰਾਂ ਤੋਂ ਅਸੀਂ ਜਿਹੜਾ ਹੈਗਾ ਮਾਈਨ ਦੇ ਵਿੱਚ ਜਾ ਕੇ ਪਤਾ ਕੀਤੇ ਨੇ। ਹੁਣ ਸਾਡੇ ਨਾਲ ਕਿਸਾਨ ਵੀਰ ਨੇ ਜਿਨ੍ਹਾਂ ਦੇ ਵੱਲੋਂ ਵਰਤੀ ਗਿਆ, ਕਿਉਂਕਿ ਅਸੀਂ ਉੱਥੇ ਵੀ ਕਿਹਾ ਸੀ ਕਿ ਕਿਸਾਨ ਭਰਾਵਾਂ ਦੇ ਨਾਲ ਜਾ ਕੇ ਗੱਲਬਾਤ ਜਿਹੜੀ ਆ ਜ਼ਰੂਰ ਕਰਾਂਗੇ ਕਿ ਭਾਈ ਕਿੰਨਾ ਕੁ ਫਾਇਦੇਮੰਦ ਜਿਹੜੇ ਆ ਉਹ ਫਸਲ ਦੇ ਲਈ ਜਿਹੜੀ ਆ ਉਹ ਰਹੀ ਆ, ਕਿੰਨੀ ਕੁ ਫਾਇਦੇਮੰਦ ਜ਼ਮੀਨ ਦੇ ਲਈ ਜਿਹੜੀ ਆ ਉਹ ਰਹੀ ਆ। ਬਾਈ ਜੀ, ਪਹਿਲਾਂ ਤਾਂ ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਨਿੱਕਾ ਜੀ, ਪਿੰਡ ਰਤਨੇ ਵਾਲੇ ਜੀ।
ਕਿਹੜਾ ਪਿੰਡ ਆ ਜੀ? ਜੀ, ਤੁਸੀਂ ਜਿਹੜੀ ਜਿਪਸਮ ਆ ਇਹ ਆਪਣੇ ਖੇਤ ਦੇ ਵਿੱਚ ਵਰਤੀ ਆ?
ਹਾਂਜੀ ਬਿਲਕੁਲ।
ਕਿੰਨੇ ਕਿੰਨੇ ਕਿੱਲਿਆਂ ਦੇ ਵਿੱਚ ਵਰਤੀ ਸੀ?
ਆਪਾਂ ਇਹ 6 ਕਿੱਲਿਆਂ ਦੇ ਵਿੱਚ ਪਾਈ ਹੈ ਜੀ ਇੱਧਰ।
6 ਕਿੱਲਿਆਂ ਦੇ ਵਿੱਚ ਪਾਈ। ਤੇ ਕੀ ਕੀ ਨਤੀਜਾ ਜਾਂ ਰਿਜ਼ਲਟ ਕੀ ਰਿਹਾ ਬਾਈ?
ਹਾਂਜੀ। ਨਤੀਜਾ ਜੀ ਹੁਣ ਤੁਸੀਂ ਆਪ ਹੀ ਦੇਖ ਲਓ ਵੀ ਆਹ ਆਪਣੀ 20 ਦਿਨ ਲੇਟ ਵੀ ਹੈ ਕਣਕ, ਤੇ ਉਧਰ ਆਪਣੀ 20 ਦਿਨ ਗੇਤੀ ਆ, ਉਹਦੇ 'ਚ ਆਪਾਂ ਪਾਇਆ ਨਹੀਂ।
ਹੂੰ ਹੂੰ
ਉਹ ਵਿਰਲੀ ਵੀ ਹੈ, ਛੋਟੀ ਵੀ ਹੈ, ਤੇ ਯਾਨੀ ਕਿ ਅੱਧੋ ਅੱਧ ਦਾ ਹੀ ਫਰਕ ਹੈ ਬਾਈ ਸਿੱਧਾ ਹੀ।
ਹੂੰ ਅੱਧੋ ਅੱਧਾ ਫਰਕ ਆ।
ਹਾਂਜੀ ਬਿਲਕੁਲ।
ਕਿੰਨੇ ਇੱਕ ਏਕੜ ਦੇ ਵਿੱਚ ਕਿੰਨੇ ਗੱਟੇ ਜਿਹੜੇ ਹੈਗੇ ਆ ਉਹਨਾਂ ਦੇ ਵੱਲੋਂ ਰეკਮੈਂਡ ਕੀਤੇ ਗਏ, ਤੁਸੀਂ ਕਿੰਨੇ ਪਾਏ ਸੀ?
ਇਹਨਾਂ ਨੇ ਤਾਂ 5 ਕਿਹਾ ਸੀਗਾ ਜੀ ਵੈਸੇ ਆਪਾਂ ਨੂੰ ਵੀ ਇੱਕ ਵਾਰੀ ਤੁਸੀਂ 5 ਪਾ ਕੇ ਟਰਾਈ ਕਰਕੇ ਦੇਖ ਲਓ, ਪਰ ਆਪਾਂ 4 ਹੀ ਪਾਏ ਆ, ਉਦੋਂ ਘੱਟ ਹੀ ਪਾਇਆ ਜੀ ਆਪਾਂ ਗੱਟਾ।
ਹੂੰ। ਅੱਛਾ, ਜਿੰਨੇ ਕਿਹਾ ਸੀ ਉਦੋਂ ਘੱਟ ਹੀ ਪਾਏ। ਹਾਂ, ਤਾਂ ਮਤਲਬ ਉਹਦਾ ਨਤੀਜਾ ਤੁਸੀਂ ਕਹਿੰਦੇ ਹੋ ਕਿ ਸਹੀ ਰਿਹਾ?
ਬਹੁਤ ਹੀ ਵਧੀਆ ਜੀ ਨਤੀਜਾ।
ਹੂੰ।
ਹੁਣ ਤਾਂ ਪਛਤਾਵਾ ਹੁੰਦਾ ਜੀ, ਜੇ ਸਾਰੇ ਚ ਪਾ ਲੈਂਦੇ ਤਾਂ ਬਾਹਲੇ ਚੰਗੇ ਰਹਿੰਦੇ।
ਵੀ ਜਿਪਸਮ ਸਾਰੇ ਦੇ ਵਿੱਚ ਹੀ ਪਾ ਲੈਂਦੇ।
ਹਾਂਜੀ ਹਾਂਜੀ।
ਹਾਂ, ਤੁਸੀਂ ਕੁੱਲ 6 ਕਿੱਲਿਆਂ ਦੇ ਵਿੱਚ ਟ੍ਰਾਇਲ ਕੀਤਾ, ਵੱਧ ਚ ਵੀ ਕੀਤਾ?
ਨਹੀਂ, 6 'ਚ ਹੀ ਕੀਤਾ ਜੀ ਇੱਕ ਵਾਰੀ ਆਪਾਂ ਤਾਂ।
ਛੇਆਂ ਦੇ ਵਿੱਚ ਕੀਤਾ।
ਹਾਂਜੀ।
ਤੁਹਾਨੂੰ ਕੀ ਲੱਗਦਾ ਕਿ ਕਿੰਨਾ ਕੁ ਜੇ ਫਸਲ ਦੀ ਗੱਲ ਕਰਾਂ, ਝਾੜ ਦੀ ਗੱਲ ਕਰਾਂ, ਤਾਂ ਕਿੰਨਾ ਕੁ ਦਾ ਆਟਾ ਵੱਟਾ ਹੱਟਾ ਜਿਹੜਾ ਰਹੂਗਾ? ਜਿਵੇਂ ਨਾਲ ਦੀ ਕਣਕ ਦੀ ਗੱਲ ਕਰੀ, ਤੁਸੀਂ ਕਹਿੰਦੇ ਹੋ ਕਿ ਇਹਦੇ 'ਚ ਪਾਈ ਨਹੀਂ ਤੇ ਵਾਣ ਦੇ ਵਿੱਚ ਪਾਈ ਆ, ਕਿੰਨਾ ਕੁ ਲੱਗਦਾ ਕਿ ਵੱਟਾ ਰਹੂਗਾ?
ਵੀ ਮੇਰੇ ਹਿਸਾਬ ਨਾਲ ਜੀ ਘੱਟੋ ਘੱਟ ਵੀ 5 ਤੋਂ 5.5 6 ਕੁਇੰਟਲ ਦੇ ਵਿੱਚ ਵਿੱਚ ਜਾਊਗਾ ਵੀ।
ਵੱਟਾ ਵਧੂਗਾ?
ਹਾਂਜੀ, ਵਧੂਗਾ ਇਹਦਾ ਬਿਲਕੁਲ।
ਵੱਟਾ ਵਧੂਗਾ। ਹੂੰ ਹੂੰ।
ਉਹ ਹੁਣ ਆਪਾਂ ਉੱਧਰਲੀ ਦੇਖੀਏ ਤਾਂ ਉਹ 10 ਨੂੰ ਹੱਥ ਮਾਰਦੀ ਨਹੀਂ ਯਾਨੀ ਕਿ।
ਮਾਰਦੀ ਨਹੀਂ।
ਹਾਂਜੀ, ਕੁਦਰਤੀ ਲੱਗ ਜੇ ਤਾਂ ਸੱਟਾ ਹੀ ਹੈ, ਤੇ ਬਾਕੀ ਆਹ ਜਿਹੜੀ ਹੈ 15 16 ਦੇ ਜਾਊਗੀ ਜਾਊਗੀ ਪਰ।
ਹੂੰ। ਇਹ ਐਤਕੀ ਤੁਸੀਂ ਬਾਈ ਪਹਿਲੀ ਵਾਰ ਟਰਾਈ ਕੀਤਾ ਸੀ?
ਹਾਂਜੀ ਬਾਈ, ਪਹਿਲੀ ਵਾਰ।
ਇਹ ਕਿਹਨਾਂ ਦੇ ਕਹਿਣ ਤੇ ਟਰਾਈ ਕੀਤਾ ਫਿਰ?
ਇਹ ਆਹ ਬਾਈ ਉਹਨਾਂ ਦੇ, ਗੁਰਪ੍ਰੀਤ ਹੋਣਿਆਂ ਦੇ, ਇਹਨਾਂ ਦੇ ਨਾਲ ਇਹ ਆਏ ਸੀਗੇ, ਕਹਿੰਦੇ ਬਾਈ ਤੁਸੀਂ ਇੱਕ ਵਾਰੀ ਟਰਾਈ ਕਰਕੇ ਦੇਖੋ ਤੇ ਬਾਕੀ ਤੁਹਾਨੂੰ ਜੇ ਰਿਜ਼ਲਟ ਵਧੀਆ ਲੱਗੇ ਤਾਂ ਤੁਸੀਂ ਅੱਗੇ ਪਾਇਓ, ਨਹੀਂ ਤਾਂ ਨਾ ਪਾਇਓ, ਕੋਈ ਚੱਕਰ ਨਹੀਂ।
ਹੂੰ। ਹਾਂ। ਹੂੰ ਹੂੰ ਹੂੰ।
ਤਾਂ ਅਸੀਂ ਫਿਰ ਡਰਦਿਆਂ ਡਰਦਿਆਂ ਨੇ ਇੱਕ ਵਾਰੀ 6 ਕਿੱਲਿਆਂ 'ਚ ਹੀ ਟਰਾਈ ਕੀਤਾ ਸੀ।
ਪਹਿਲੀ ਵਾਰੀ ਭਰੋਸਾ ਹੋ ਗਿਆ ਸੀ ਇਹਨਾਂ ਦੇ ਕਹਿਣ ਤੇ? ਉਹ ਕਹਿੰਦੇ ਮਿੱਟੀ ਬਹੁਤ ਵਿਕੀ ਜਾਂਦੀ ਹੈ ਜਿਪਸਮ ਦੇ ਨਾਂ ਤੇ।
ਬਸ ਉਹੀ ਉਸੇ ਗੱਲ ਤੋਂ ਹੀ ਡਰਦੇ ਸੀਗੇ ਜੀ।
ਹਾਂ, ਵੀ ਕਿਤੇ ਮਿੱਟੀ ਨਾ ਦੇ ਦੇਣ।
ਅਸੀਂ ਕਿਹਾ ਹਾਂਜੀ ਹਾਂਜੀ, ਤੇ ਪਰ ਨਹੀਂ, ਬਹੁਤ ਸੋਹਣਾ ਰਿਜ਼ਲਟ ਹੈ ਜੀ, ਐਵੇਂ ਕਹੀਏ।
ਹਾਂ, ਬਹੁਤ ਸੋਹਣਾ ਰਿਜ਼ਲਟ ਨਿਕਲਿਆ।
ਹਾਂਜੀ ਬਾਈ।
ਕੀ ਨਾਮ ਆ ਬਾਈ?
ਕਰਨ ਸਿੰਘ ਹੈ ਜੀ ਆਪਣਾ ਨਾਮ ਜੀ।
ਕਿਹੜਾ ਪਿੰਡ ਬਾਈ ਤੁਹਾਡਾ?
16 ਪੀੜੀ ਸ਼ਮੱਜਾ ਕੋਠੀ।
ਅੱਛਾ, ਕੀ ਜੇ ਕਿਹੜੀ ਫਸਲ ਦੇ ਵਿੱਚ ਪਾਈ?
ਆਪਾਂ ਇਹ ਸਰੋਂ ਦੇ ਵਿੱਚ ਪਾਇਆ ਸੀਗਾ, 5 ਗੱਟੇ ਵਿੱਘੇ ਦੇ ਪਾਏ ਸੀਗੇ ਤੇ 7 ਕਿੱਲਿਆਂ ਦੇ ਵਿੱਚ ਪਾਇਆ।
ਹਾਂ। ਹੂੰ।
ਉਹਦੇ ਵਿੱਚ ਰਿਜ਼ਲਟ ਹੈ ਘੱਟ ਤੋਂ ਘੱਟ ਵੀ ਸਰੋਂ ਗਿਣੋ 6, 6.5, 7 ਕੁਇੰਟਲ ਨੂੰ ਹੱਥ ਮਾਰੂਗੀ।
6-7 ਕੁਇੰਟਲ।
ਹਾਂਜੀ, ਜਿਹੜੇ ਦੇ ਵਿੱਚ ਨਹੀਂ ਪਾਇਆ ਗਿਆ ਉਹਦੇ ਵਿੱਚ ਖਿੜ ਸੁੱਕ ਵੀ ਜ਼ਿਆਦਾ ਹੋਈ ਹੈ ਤੇ ਰਿਜ਼ਲਟ ਵੀ ਉਹਦੇ ਵਿੱਚ ਘੱਟ ਹੈ।
ਹੂੰ। ਰਿਜ਼ਲਟ ਵੀ ਘੱਟ ਆ।
ਹਾਂਜੀ, ਤੇਲ ਦੀ ਮਾਤਰਾ ਵੀ ਉਹਦੇ ਵਿੱਚ ਘੱਟ ਆਊਗੀ।
ਹੂੰ। ਕਿ ਹੋਰ ਕੀ ਕੀ ਫਾਇਦੇ ਜਿਹੜੇ ਹੈਗੇ ਆ ਹੋਇਆ, ਖਾਸ ਕਰ ਜੇ ਮੈਂ ਜ਼ਮੀਨ ਦੀ ਗੱਲ ਕਰਾਂ, ਜ਼ਮੀਨ ਨੂੰ ਕੀ ਫਾਇਦਾ ਹੋਇਆ?
ਜਿਵੇਂ ਹੀ ਆਪਾਂ ਜ਼ਮੀਨ ਨੂੰ ਕੀ ਨਾਮ ਹੈ ਪਾਣੀ ਬੋਰਾਂ ਦਾ ਲਾਉਂਦੇ ਹਾਂ, ਬੋਰਾਂ ਕਰਕੇ ਉਹ ਕਰੜੀ ਹੋ ਜਾਂਦੀ ਹੈ, ਚਿੱਟਾਪਨ ਉਹਦੇ ਉੱਤੇ ਆਉਂਦਾ ਪਾਣੀ ਦਾ।
ਹੂੰ ਹੂੰ ਹੂੰ
ਇਸ ਕਰਕੇ ਜਿਪਸਮ ਪਾ ਲਈਏ ਤਾਂ ਪੋਲੀ ਰਹਿੰਦੀ ਹੈ ਤੇ ਚਿੱਟਾਪਨ ਨਹੀਂ ਆਉਂਦਾ ਉਸ ਦੇ ਵਿੱਚ।
ਹੂੰ। ਚਿੱਟਾ ਬਣ। ਅੱਛਾ, ਪਹਿਲੇ ਸਾਲ ਟਰਾਈ ਕੀਤੀ ਜਾਂ ਇਸ ਤੋਂ ਪਹਿਲਾਂ ਵੀ ਟਰਾਈ ਕੀਤੀ ਸੀ?
ਹਾਂਜੀ। ਨਹੀਂ ਜੀ, ਆਪਾਂ ਪਹਿਲੇ ਸਾਲ ਹੀ ਟਰਾਈ ਕੀਤੀ ਹੈ, ਪਹਿਲੇ ਸਾਲ ਟਰਾਈ ਕੀਤਾ ਆਪਾਂ।
ਹੂੰ। ਤਾਂ ਤੁਹਾਨੂੰ ਕੀ ਲੱਗਦਾ ਕਿੰਨੇ ਪਰਸੈਂਟ ਨਤੀਜਾ ਪਹਿਲੇ ਸਾਲ ਟਰਾਈ ਕਰਨ ਤੇ ਐਕਸਪੈਰੀਮੈਂਟ ਤੇ ਕਿੰਨੇ ਪਰਸੈਂਟ ਨਤੀਜਾ ਰਿਹਾ?
ਹਾਂਜੀ, ਘੱਟ ਤੋਂ ਘੱਟ ਆਪਣੀ 40% ਕਿੰਨਾ ਵੀ ਦੂਜੀ ਫਸਲ ਨਾਲੋਂ ਉਹਦੇ ਵਿੱਚ ਨਤੀਜਾ ਜ਼ਿਆਦਾ ਹੈ।
ਬਈ ਮਤਲਬ ਵਧੇਰੇ ਹੋਊਗੀ ਚੱਲ
ਹਾਂ, ਵਧੇਰੇ ਹੋਊਗੀ ਜੀ। ਜੇ ਦੂਸਰੀ ਕਿੰਨਾ ਮੈਂ 3 ਕੁਇੰਟਲ 3.5 ਕੁਇੰਟਲ ਨਿਕਲਦੀ ਹੈ ਸਰੋਂ ਤੇ 5, 5.5, 6 ਕੁਇੰਟਲ ਨੂੰ ਹੱਥ ਮਾਰੂਗੀ।
ਜੀ। ਅੱਛਾ, ਵਧੇਰੇ ਜਿਹੜੀ ਹੈਗੀ।
ਹਾਂਜੀ, ਇੰਨਾ ਫਰਕ ਹੈ ਜੀ।
ਹੂੰ।
ਪਕਾ ਵੀ ਇਹਦਾ ਚੰਗਾ ਰਹਿੰਦਾ ਜੀ।
ਪਕਾ ਵੀ ਵਧੀਆ ਰਹਿੰਦਾ।
ਹਾਂਜੀ, ਵੈਸੇ ਕਿੰਨਾ ਮੈਂ ਜਿਹੜੀ ਪੈਨਰ ਸਰੋਂ ਹੈ ਉਹ ਪੀਲੇ ਰੰਗ 'ਚ ਰਹਿੰਦੀ ਹੈ, ਇਹ ਪਾਉਣ ਦੇ ਕਾਰਨ ਰੰਗ ਵੀ ਉਹਦਾ ਕਾਲਾ ਰਹਿੰਦਾ ਜੀ।
ਹੂੰ ਹੂੰ। ਰੰਗ ਵੀ ਕਾਲਾ ਰਹਿੰਦਾ।
ਹਾਂਜੀ, ਫਰਕ ਹੈ ਇਸ।
ਜੇ ਜ਼ਮੀਨ ਦੀ ਗੱਲ ਕਰਾਂ ਬਈ, ਜ਼ਮੀਨ 'ਚ ਤੁਹਾਨੂੰ ਕੀ ਫਰਕ ਲੱਗਿਆ ਇਸ ਪਾਉਣ ਦੇ ਨਾਲ? ਠੀਕ ਹੈ, ਫਸਲ ਦੇ ਵਿੱਚ ਫਰਕ ਲੱਗਿਆ, ਤੁਸੀਂ ਕਹਿ ਰਹੇ ਹੋ ਕਿ ਜਿਵੇਂ ਹੁਣ ਝਾੜ ਦੇ ਵਿੱਚ ਵੀ ਫਰਕ ਪਊ, ਜ਼ਮੀਨ ਦੇ ਵਿੱਚ ਤੁਹਾਨੂੰ ਕੀ ਫਰਕ ਲੱਗਿਆ?
ਜ਼ਮੀਨ ਦੇ ਵਿੱਚ ਜੀ ਸੋਰਾ ਨਹੀਂ ਬਿਲਕੁਲ ਵੀ ਦਿਖ ਰਿਹਾ। ਹੁਣ ਤੁਸੀਂ ਆਪ ਹੀ ਜਾਂ ਝਾਤੀ ਮਾਰ ਕੇ ਦੇਖ ਲਓ, ਕੈਮਰੇ ਨਾਲ ਵੀ ਤੁਸੀਂ ਦਿਖਾ ਦਿਓ ਚਾਹੇ ਸਾਰੇ ਵੀਰਾਂ ਨੂੰ, ਕਿਤੇ ਵੀ ਉਹ ਨਹੀਂ ਦਿਖੂਗਾ।
ਹੂੰ ਹੂੰ।
ਤੇ ਪਰਲੇ ਵਣ ਦੇ ਵਿੱਚ ਤੁਸੀਂ ਗੇੜਾ ਮਾਰ ਕੇ ਦੇਖ ਲਓ, ਵੱਟਾਂ ਦੇ ਉੱਤੇ ਸੋਰਾ ਚੜਿਆ ਹੋਇਆ।
ਸ਼ੋਰਾ ਚੜਿਆ ਹੋਇਆ।
ਹਾਂਜੀ।
ਇਹ ਤਾਂ ਫਿਰ ਅਗਲੀ ਵਾਰੀ ਹੁਣ ਵਧਾਉਂਗੇ ਇਹਨੂੰ?
ਬਿਲਕੁਲ ਜੀ, ਅਗਲੇ ਵਾਰ ਸਾਰੇ 'ਚ ਪਾਉਣ ਦਾ ਮਨ ਬਣਿਆ ਹੁਣ ਤਾਂ।
ਜੀ ਜੀ। ਤਾਂ ਕਿਸਾਨ ਭਰਾਵਾਂ ਦੇ ਨਾਲ ਗੱਲਬਾਤ ਜਿਹੜੀ ਹੈਗੀ ਆ ਉਹ ਕੀਤੀ ਆ, ਜਿਨ੍ਹਾਂ ਦੇ ਵੱਲੋਂ ਜਿਪਸਮ ਜਿਹੜੀ ਆਪਣੇ ਖੇਤਾਂ ਦੇ ਵਿੱਚ ਪਾਈ ਗਈ ਸੀ। ਇਸ ਵੇਲੇ ਟੀਵੀ ਸਕਰੀਨ ਦੇ ਉੱਪਰ ਜੇਕਰ ਤੁਸੀਂ ਦੇਖ ਰਹੇ ਹੋ ਤਾਂ ਸੰਪਰਕ ਨੰਬਰ ਵੀਰ ਹੋਣਾ ਦਾ ਇਸ ਵੇਲੇ ਚੱਲ ਰਿਹਾ, ਮਾਈਨ ਦਾ ਜਿਹੜਾ ਐਡਰੈਸ ਆ ਉਹ ਵੀ ਇਸ ਵੇਲੇ ਟੀਵੀ ਸਕਰੀਨ ਦੇ ਉੱਪਰ ਚੱਲ ਰਿਹਾ ਕਿ ਜੇਕਰ ਤੁਸੀਂ ਚਾਹੁੰਦੇ ਹੋ ਕਿ ਖੁਦ ਵਿਜ਼ਿਟ ਕਿਉਂ ਨਾ ਮਾਈਨ ਦੇ ਵਿੱਚ ਵਿਜ਼ਿਟ ਜਿਹੜਾ ਉਹ ਕੀਤਾ ਜਾਵੇ, ਜਾਂ ਫਿਰ ਰਾਬਤਾ ਫੋਨ ਦੇ ਜ਼ਰੀਏ ਜੇਕਰ ਕਰਨਾ ਚਾਹੋ ਤਾਂ ਇਸ ਵੇਲੇ ਸੰਪਰਕ ਨੰਬਰ ਟੀਵੀ ਸਕਰੀਨ ਦੇ ਉੱਪਰ ਚੱਲ ਰਿਹਾ। ਜੁੜੇ ਰਹੋ RMB television ਦੇ ਨਾਲ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।